ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਮਲੇਰਕੋਟਲੇ ਮੂਮਨ ਕਲਾਥ ਹਾਊਸ, ਅੰਜੂ ਕਿਲੇਵਾਲ ਦੀ ਹੱਟੀ ਤੇ, ਜਿੱਥੇ ਕਿ ਗਰਮੀ ਵਾਲੇ ਸੂਟਾਂ ਤੇ ਕਹਿ ਸਕਦੇ ਹਾਂ ਵੀ ਬਾਹਲੀ ਵੱਡੀ ਸੇਲ ਲੱਗ ਚੁੱਕੀ ਹੈ। ਹਜ਼ਾਰ ਰੁਪਏ ਦੇ ਪੰਜ ਸੂਟ ਰਹਿਣ ਵਾਲੇ ਨੇ ਸਟਾਰਟਿੰਗ ਪ੍ਰਾਈਸ, ਕੱਪੜਾ ਪੂਰਾ ਬੈਸਟ ਹੋਣਾ। ਇਸ ਤੋਂ ਇਲਾਵਾ ਕਿਹੜੀ ਕਿਹੜੀ ਰਹਿਣ ਵਾਲੀ ਆ ਫੈਬਰਿਕ ਤੇ ਉਹਨਾਂ ਦੇ ਕੀ ਕੀ ਰਹਿਣ ਵਾਲੇ ਨੇ ਰੇਟ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਦਿਖਾਇਆ ਜਾਊਗਾ। ਸੋ ਚਲਦੀ ਚਲਦੀ ਵੀਡੀਓ ਨੂੰ ਆਪਣੇ ਯਾਰਾਂ, ਮਿੱਤਰਾਂ, ਦੋਸਤਾਂ, ਭੈਣ ਭਰਾਵਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਂਝੀ ਕਰ ਦਿਓ ਤੇ ਜਿਹੜੇ YouTube ਤੇ ਨਵੇਂ ਆਏ ਨੇ ਉਹ YouTube ਨੂੰ ਭਾਈ ਕਰ ਲਓ ਸਬਸਕ੍ਰਾਈਬ ਤੇ ਜਿਹੜੇ Facebook ਤੇ ਵੇਖ ਰਹੇ ਨੇ ਉਹ Facebook ਨੂੰ ਕਰ ਲਓ ਫੋਲੋ, ਕਿਉਂਕਿ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਸੋ ਵੀਡੀਓ ਨੂੰ ਸਕਿੱਪ ਜਮੀ ਨਾ ਕਰਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬੜਾ ਵੱਡਾ ਫਾਇਦਾ ਕਰਾਉਣਾਗਾ। ਤੇ ਜਿਹੜੀ ਇਹਨਾਂ ਦੀ ਲੋਕੇਸ਼ਨ ਹੈਗੀ ਉਹ ਹੈਗੀ ਆ ਸਰਹੰਦੀ ਗੇਟ ਦੇ ਅੰਦਰਲੀ ਸਾਈਡ, ਰਾਈਟ ਹੋ ਕੇ ਹਲਵਾਈ ਦੇ ਨਾਲ ਸੌ ਕੁ ਮੀਟਰ ਤੇ ਬਾਈ ਹੁਣੀਆਂ ਦੀ ਸ਼ਾਪ ਆ ਤੇ ਨੰਬਰ ਥੱਲੇ ਚੱਲੀ ਜਾਂਦਾ ਮੂਮਨ ਕਲਾਥ ਹਾਊਸ ਤੇ ਤੁਸੀਂ ਸੰਪਰਕ ਕਰ। ਹਾਂਜੀ ਵੀਰੇ ਅਰਸ਼ਦ, ਅੱਜ ਭੈਣਾਂ ਦੇ ਲਈ ਕੀ ਕੀ ਖਾਸ ਲੈ ਕੇ ਆਏ ਹੋ?
ਗੁਰਵਿੰਦਰ ਵੀਰੇ, ਪਹਿਲਾਂ ਤਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਉਸ ਤੋਂ ਬਾਅਦ ਵੀਰੇ ਸਭ ਤੋਂ ਵਧੀਆ ਔਰ ਇਸ ਟਾਈਮ ਚੱਲਦੀ ਹੋਈ ਵੈਰਾਈਟੀ ਹੈ ਜਿਹੜੀ ਬਾਜ਼ਾਰ ਦੇ ਵਿੱਚ ਇਹਦਾ ਰੇਟ ਹੈਗਾ ਪੰਜ ਸੌ, ਸਾਢੇ ਪੰਜ ਸੌ ਹਾਫ ਪਿਓਰ ਦੁਪੱਟੇ ਨਾਲ।
ਠੀਕ ਹੈ ਜੀ।
ਆਪਾਂ ਦਵਾਂਗੇ ਹਜ਼ਾਰ ਦੇ ਪੰਜ ਸੂਟ ਵੀਰੇ।
ਇਹ suit ਹਜ਼ਾਰ ਦੇ ਪੰਜ।
ਹਜ਼ਾਰ ਦੇ ਪੰਜ ਵੀਰੇ।
ਠੀਕ ਹੈ ਜੀ।
ਦਿਖਾ ਦਿਓ ਵੀਰੇ, ਫੈਬਰਿਕ ਦਿਖਾ ਦਿਓ, ਕਢਾਈ ਦਿਖਾ ਦਿਓ, ਦੁਪੱਟੇ ਦਿਖਾ ਦਿਓ ਵੀਰੇ।
ਓਕੇ ਜੀ। ਆਹ ਨਾਲ ਦੁਪੱਟਾ
ਦੁਪੱਟੇ ਵੀ ਆਪਣੇ ਜਿੰਨੇ ਵੀ ਹੋਣਗੇ ਸਾਰੇ ਹਾਫ ਪਿਓਰ ਦੇ ਹੋਣਗੇ। ਇਹ 'ਚ ਇੱਕ ਡਿਜ਼ਾਈਨ ਵੀਰੇ, ਦੋ ਡਿਜ਼ਾਈਨ, ਦੋ ਰੰਗ ਤੇ ਤਿੰਨ, ਠੀਕ ਹੈ ਜੀ।
ਜੀ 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 ਵੀਰੇ ਜੀ ਵੀਰੇ
ਇਹ 'ਚ ਡਿਜ਼ਾਈਨਿੰਗ ਬਥੇਰੀ ਮਿਲ ਜੂ ਵੀਰੇ।
ਜੀ।
ਆਹ ਡਿਜ਼ਾਈਨ ਹੈ ਪਿਆ, ਇੱਕ ਆਹ ਡਿਜ਼ਾਈਨ ਹੈ ਵੀਰੇ, ਇੱਕ ਆਹ ਡਿਜ਼ਾਈਨ ਹੈ ਵੀਰੇ।
ਜੀ ਜੀ।
ਆਇਆ ਵੀ ਆਪਾਂ ਹਰ ਇੱਕ ਚੀਜ਼ ਦੇ ਦੋ ਦੋ ਚਾਰ ਚਾਰ ਆਰਟੀਕਲ ਦਿਖਾ ਸਕਦੇ ਹਾਂ। ਜੇ ਬਾਹਲੇ ਆਰਟੀਕਲ ਦਿਖਾਵਾਂਗੇ ਵੀਰੇ ਤਾਂ ਵੀਡੀਓ ਬਹੁਤ ਲੰਬੀ ਹੋ ਜੂ, ਦੋ ਢਾਈ ਤਿੰਨ ਘੰਟਿਆਂ ਦੇ ਹੋ ਜੂ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ। ਮੰਨ ਆਪਾਂ ਕਹਿ ਸਕਦੇ ਹਾਂ ਵੀ ਸਟਾਕ ਵਾਧੂ ਆ,
ਸਟਾਕ ਸਾਰੇ ਕਾਸੇ ਦਾ ਵੀਰੇ ਵਾਧੂ ਮਿਲੂਗਾ, ਕਲਰ ਵੀ ਵੀਰੇ ਵਾਧੂ ਮਿਲਣਗੇ।
ਕਲਰ ਵੀ ਵਾਧੂ ਨੇ। ਠੀਕ ਆ, ਠੀਕ ਆ।
ਸਟਾਕ ਤਾਂ ਹੋਰ ਉੱਪਰ ਵੀ ਪਿਆ, ਨੀਚੇ ਵੀ ਪਿਆ, ਸਾਰਾ ਭਰਿਆ ਪਿਆ ਸਟਾਕ ਨਾਲ ਵੀਰੇ।
ਇਹ suit ਹਜ਼ਾਰ ਦੇ ਪੰਜ ਰਹਿਣ ਵਾਲੇ ਨੇ।
ਹਜ਼ਾਰ ਦੇ ਪੰਜ ਵੀਰੇ। ਭੈਣ ਭਾਈਆਂ ਵਾਸਤੇ ਬਹੁਤ ਜ਼ਿਆਦਾ ਆਪਣੀ ਵੀਡੀਓ ਨੂੰ ਪਿਆਰ ਮਿਲਿਆ, ਇਸ ਕਰਕੇ ਧਮਾਕਾ ਹੈ।
ਹਾਂਜੀ।
ਇਹ ਊਂ ਪੰਜ ਸਾਢੇ ਪੰਜ ਸੌ ਵਾਲੀ ਆਈਟਮ ਹੈ, ਆਪਾਂ ਨੇ ਹਜ਼ਾਰ ਦੇ ਦੇਣੇ ਨੇ ਵੀਰੇ ਪੰਜ ਸੂਟ।
ਤੇ ਹਾਂਜੀ,
ਉਸ ਤੋਂ ਬਾਅਦ ਆ ਜਾਓ ਵੀਰੇ, ਹਜ਼ਾਰ ਦੇ ਪੰਜ ਸੂਟ, ਸਭ ਤੋਂ ਆਪਣਾ ਸਭ ਤੋਂ ਵੱਧ ਚੱਲਣ ਵਾਲੇ ਡਿਜ਼ਾਈਨ ਔਰ ਸਭ ਤੋਂ ਵੱਧ ਵਿਕਣ ਵਾਲਾ ਕੱਪੜਾ।
ਠੀਕ ਹੈ ਵੀਰੇ। ਹਾਂਜੀ ਜੀ ਜੀ
ਹਜ਼ਾਰ ਦੇ ਪੰਜ ਮਿਲਣਗੇ ਵੀਰੇ।
ਜੀ
ਪੂਰਾ ਕਾਟਨ ਹੋਊਗੀ ਔਰ ਪੂਰਾ ਕੱਪੜਾ ਹੋਊਗਾ ਔਰ ਕੱਪੜਾ ਵਰਤੂ ਅਗਲਾ, ਅਗਲਾ ਦੱਸੂਗਾ ਵੀ ਜਾ ਕੇ ਵੀ ਹਾਂ ਵੀਰੇ ਕੁਆਲਿਟੀ ਹੈ ਕਿ ਨਹੀਂ ਹੈ।
ਜੀ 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 ਵੀਰੇ। ਇਹ ਵੀਰੇ ਪਿਓਰ ਕਾਟਨ ਆ
ਇਹ ਪਿਓਰ ਕਾਟਨ ਹੋਊਗੀ ਵੀਰੇ,
ਤੇ ਪੂਰੀ ਪੰਜ ਮੀਟਰ
ਪੰਜ ਮੀਟਰ ਵੀਰੇ ਕੱਟ ਹੋਊਗੀ। ਅਗਰ ਬੜੇ ਪਣੇ ਦਾ ਹੋਊਗਾ ਵੀਰੇ ਤਾਂ ਸਾਢੇ ਤਿੰਨ ਮੀਟਰ ਕੱਟ ਹੋਊਗੀ, ਅਗਰ ਛੋਟੇ ਪਣੇ ਦਾ ਹੋਊਗਾ ਵੀਰੇ ਤਾਂ ਪੰਜ ਮੀਟਰ ਕੱਟ ਹੋਊਗੀ।
ਜੀ।
ਉਸ ਤੋਂ ਬਾਅਦ ਵੀਰੇ ਆ ਜਾਓ ਆਪਣੇ ਇਹ ਇਹ ਚ ਕਲੈਕਸ਼ਨ ਬਹੁਤ ਆ ਗਈ ਵੀਰੇ, ਬਹੁਤ ਉੱਪਰ ਪਈ ਆ, ਥੱਲੇ ਹੀ ਪਿਆ, ਵੈਰਾਈਟੀ ਬਹੁਤ ਪਈ ਆ।
ਓਕੇ। ਇਹਦੇ ਵਿੱਚ ਵੀ ਆਪਣੇ ਕੋਲੇ ਫਰੈਸ਼ ਜੀ
ਸਾਰੇ ਤੁਹਾਨੂੰ ਮੈਂ ਬਾਅਦ ਚੋਂ ਨਿਗਾਹ ਮਰਵਾਊਂਗਾ ਸਾਰੇ ਚ, ਉਹ ਮੈਂਸ਼ਨ ਕਰ ਦਿਓ ਨਾਲ, ਠੀਕ ਹੈ ਵੀਰੇ।
ਜੀ ਵੀਰੇ।
ਉਸ ਤੋਂ ਬਾਅਦ ਇਹ ਆ ਗਿਆ ਦੋ ਸੌ ਅੱਸੀ ਰੁਪਏ ਚ ਵੀਰੇ ਕੈਂਬਰਿਕ, ਪਿਓਰ ਕੈਂਬਰਿਕ ਹੈ, ਦੋ ਸੌ ਅੱਸੀ ਰੁਪਏ ਚ ਵੀਰੇ।
ਤੇ ਇਹ ਓਕੇ ਜੀ ਵੀਰੇ।
ਇਹ ਡਿਜ਼ਾਈਨ ਆ ਗਏ ਵੀਰੇ, ਇਹਦੇ ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ। ਇਹ ਆ ਗਿਆ ਵੀਰੇ ਦੋ ਸੌ ਅੱਸੀ ਰੁਪਏ ਚ।
ਜੀ ਵੀਰੇ।
ਇਹ ਆ ਗਿਆ ਵੀਰੇ ਦੋ ਸੌ ਅੱਸੀ ਰੁਪਏ ਚ। ਹੋਰ ਬਹੁਤ ਕਲੈਕਸ਼ਨ ਪਈ ਹੈ ਯਾਰ, ਜੇ ਕਲੈਕਸ਼ਨ ਆਪਾਂ ਦਿਖਾਉਂਦੇ ਰਹੇ ਫਿਰ ਤਾਂ ਬਹੁਤ ਬੜੀ ਵੀਡੀਓ ਬਣ ਜੂਗੀ ਵੀਰੇ, ਠੀਕ ਹੈ ਕਿ ਨਹੀਂ?
ਦੋ ਸੌ ਅੱਸੀ ਰੁਪਏ ਦਾ ਰਹਿਣ ਵਾਲਾ।
ਦੋ ਸੌ ਅੱਸੀ ਰੁਪਏ ਦਾ ਦਊਂਗਾ ਵੀਰੇ ਸਾਰਿਆਂ ਨੂੰ।
ਜੀ ਵੀਰੇ।
ਪਿਓਰ ਕੈਂਬਰਿਕ ਹੋਊਗੀ, ਪੰਜ ਮੀਟਰ ਛੋਟੇ ਪਣੇ ਦਾ ਐਨ ਮਿਣ ਕੇ ਦਊਂਗਾ ਵੀਰੇ, ਠੀਕ ਹੈ ਕਿ ਨਹੀਂ?
ਜੀ ਵੀਰੇ। ਉਸ ਤੋਂ ਬਾਅਦ ਵੀਰੇ?
ਉਸ ਤੋਂ ਬਾਅਦ ਵੀਰੇ ਬੜੇ ਪਣੇ ਦੇ ਵਿੱਚ ਇਸ ਟਾਈਮ ਆਪਣੇ ਸਭ ਤੋਂ ਵੱਧ ਡਿਜ਼ਾਈਨ ਵਿਕਣ ਵਾਲੇ ਔਰ ਸਭ ਤੋਂ ਸੋਹਣੇ ਆਹ ਡਿਜ਼ਾਈਨ ਦਿਖਾ ਦੇ ਵੀਰੇ, ਕਲੈਕਸ਼ਨ ਦਿਖਾ ਦੇ ਸਾਰੀਆਂ ਭੈਣਾਂ ਨੂੰ।
ਹਾਂਜੀ ਵੀਰੇ।
ਕਲੈਕਸ਼ਨ ਇਹਦੀ ਵੀ ਵਾਧੂ ਆ, ਆ ਵੀ ਮਾਲ ਪਿਆ, ਹੋਰ ਗਡਾਊਨ 'ਚ ਵੀ ਪਿਆ, ਉੱਪਰ ਵੀ ਪਿਆ, ਸਾਰੇ ਕਾਸੇ 'ਚ।
ਜੀ ਵੀਰੇ। ਜੀ ਵੀਰੇ।
ਇਹ ਵੀਰੇ ਪਊਆ ਆਪਾਂ ਨੇ ਪਹਿਲਾਂ ਵੀਡੀਓ 'ਚ ਪਾਇਆ ਹੋਇਆ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪਝੱਤਰ ਰੁਪਏ, ਹੁਣ ਤਿੰਨ ਸੌ ਤੀਹ ਰੁਪਏ।
ਜੀ ਵੀਰੇ। ਜੀ। ਆਪਣੀ ਵੀਡੀਓ 'ਚ ਅੱਜ ਤਿੰਨ ਸੌ ਤੀਹ ਰੁਪਏ ਦਾ ਰਹਿਣ ਵਾਲਾ ਆਊ।
ਹਾਂ, ਤਿੰਨ ਸੌ ਤੀਹ। ਬਸ ਇਹ ਹੈ ਕਿ ਕਮੈਂਟ, ਸ਼ੇਅਰ ਔਰ ਲਾਈਕ ਕਰਕੇ ਆਉਣ ਔਰ ਗਰੁੱਪਾਂ ਦੇ ਵਿੱਚ ਪਾ ਕੇ ਆਉਣ।
ਜਿਹੜੇ ਸ਼ੇਅਰ ਟੂ ਗਰੁੱਪ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊ।
ਹਾਂ ਵੀਰੇ, ਸਕਰੀਨਸ਼ਾਟ ਲੈ ਕੇ ਆਊਗਾ ਵੀਰੇ, ਉਹਨੂੰ ਤਿੰਨ ਸੌ ਤੀਹ ਰੁਪਏ ਲਾਵਾਂਗੇ ਆਪਾਂ, ਠੀਕ ਹੈ ਕਿ ਨਹੀਂ?
ਜੀ ਵੀਰੇ। ਆਹ ਆਹ suit ਭੈਣੋ ਤਿੰਨ ਸੌ।
ਹਾਂ, ਇਹਦੇ 'ਚ ਹੋਰ ਬਹੁਤ ਹੈ ਕਲੈਕਸ਼ਨ ਵੀਰੇ, ਦੇਖੋ ਡਿਜ਼ਾਈਨ ਇੱਕ ਤੋਂ ਇੱਕ ਹੋਣਗੇ, ਇਹ ਨਹੀਂ ਹੈਗਾ ਵੀ ਡਿਜ਼ਾਈਨਾਂ ਦੇ ਵਿੱਚ ਕੋਈ ਕਮੀ ਹੋਊਗੀ, ਡਿਜ਼ਾਈਨ ਇੱਕ ਤੋਂ ਇੱਕ ਹੋਣਗੇ ਵੀਰੇ।
ਜੀ ਲੈ ਭੈਣੋ, ਚੈੱਕ ਕਰ ਸਕਦੇ ਹੋ। ਭੈਣੇ, ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੰਗ ਵੀ ਚੈੱਕ ਕਰ ਸਕਦੇ ਹੋ, ਤੇ ਤਿੰਨ ਸੌ ਤੀਹ ਰੁਪਏ ਦਾ ਰਹਿਣ ਵਾਲਾ ਇਹ।
ਡਿਜ਼ਾਈਨ ਦੇਖਿਓ, ਲੈ ਡਿਜ਼ਾਈਨ ਦੇਖਿਓ ਵੀਰੇ। ਲਓ ਵੀਰੇ, ਹੋਰ ਡਿਜ਼ਾਈਨਾਂ ਵੀਰੇ, ਆਹ ਦੇਖ, ਆਹ ਬਹੁਤ ਲੱਗੀ ਹੋਈ ਹੈ ਕਲੈਕਸ਼ਨ, ਉਹ ਬਹੁਤ ਕਲੈਕਸ਼ਨ ਹੈ, ਕਲੈਕਸ਼ਨ ਵਾਧੂ ਮਿਲ ਜੂ ਵੀਰੇ ਸਾਰੇ।
ਕਿਆ ਬਾਤਾਂ ਵੀਰੇ। ਮਾਨੇ ਸਾਰੇ ਰੰਗ ਇਹਦੇ ਵਿੱਚ ਕਲਰ ਆਪਾਂ ਨੂੰ ਮਿਲ ਸਕਦੇ ਨੇ, ਸਟਾਕ ਵਾਧੂ ਆ।
ਹਾਂ ਵੀਰੇ, ਉਸ ਤੋਂ ਬਾਅਦ ਵੀਰੇ ਇਸ ਟਾਈਮ ਬੁਟੀਕਾਂ ਦੇ ਉੱਤੇ ਨਾ ਭੈਣਾਂ ਬਹੁਤ ਤਿਆਰ ਕਰਾਉਂਦੀਆਂ ਸੀਗੀਆਂ ਚਿਕਨ ਦਾ ਪਲਾਜ਼ੋ ਤੇ ਨਾਲ ਵੀਰੇ ਲੈ ਆਦੇ ਵਾਲੀ ਲੈਸਾਂ ਵਾਲੀ ਕੁੜਤੀ ਬਹੁਤ ਤਿਆਰ ਕਰਾਉਂਦੇ ਸੀ ਵੀਰੇ।
ਜੀ। ਜੀ ਵੀਰੇ। ਜੀ ਵੀਰੇ। ਓਕੇ ਵੀਰੇ।
ਇਹ ਆਪਣੇ ਪਹਿਲਾਂ ਪਿਛਲੀ ਵੀਡੀਓ 'ਚ ਪਾਇਆ ਵੀਰੇ ਸਾਢੇ ਸੱਤ ਸੌ, ਸੱਤ ਸੌ ਰੁਪਏ।
ਜੀ ਵੀਰੇ। ਜੀ ਵੀਰੇ।
ਹੁਣ ਐਤਕੀ ਵੀਰੇ ਆਪਣਾ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਣਾ ਸਾਢੇ ਛੇ ਸੌ ਰੁਪਏ ਵੀਰੇ।
ਇਹ
ਦੁਪੱਟਾ ਵੀ ਪੂਰਾ ਬੜੇ ਪਣੇ ਦਾ ਹੋਊਗਾ ਔਰ ਡਿਜ਼ਾਈਨਰ ਦੁਪੱਟੇ ਬਣੇ ਹੋਣਗੇ, ਲੈਸ ਲੱਗੀ ਹੋਊਗੀ, ਸਾਰਾ ਕੁਝ ਲੱਗਿਆ ਹੋਊਗਾ ਵੀਰੇ।
ਜੀ ਵੀਰੇ। ਜੀ ਵੀਰੇ।
ਇਹ ਨਹੀਂ ਹੈਗਾ ਦੁਪੱਟੇ ਦੇਖਿਓ ਕਿੱਡੇ ਕਿੱਡੇ ਹੋਣਗੇ।
ਹਾਂਜੀ ਹਾਂਜੀ ਵੀਰੇ।
ਹਾਂ, ਇਹ ਨਹੀਂ ਹੈਗਾ, ਮੇਰੇ ਖੁਦ ਦੀ ਕਲੈਕਸ਼ਨ ਹੈ ਆਪਦੀ, ਆਪ ਬਣਾਇਆ ਹੋਇਆ ਫੈਕਟਰੀ ਦੇ ਵਿੱਚ ਵੀਰੇ।
ਠੀਕ ਆ। ਅੱਛਾ ਵੀਰੇ, ਤੁਹਾਡੇ ਰੇਟ ਘੱਟ ਕਿਉਂ ਹੁੰਦੇ ਨੇ?
ਰੇਟ ਵੀਰੇ ਇਸੀ ਵਜ੍ਹਾ ਕਾਰਨ ਘੱਟ ਹੁੰਦੇ ਨੇ, ਜਿੰਨਾ ਵੀ ਆਪਣਾ ਡਾਇਰੈਕਟ ਮਿੱਲਾਂ ਦੇ ਵਿੱਚੋਂ ਮਾਲ ਆਉਂਦਾ, ਮਿੱਲਾਂ ਚੋਂ ਲਿਆ ਕੇ ਆਪਾਂ ਖੁਦ ਆਪ ਤਿਆਰ ਕਰਦੇ ਹਾਂ, ਆਪ ਹੀ ਵੇਚਦੇ ਹਾਂ।
ਜੀ। ਜੀ।
ਚਿਕਨ ਦਾ ਪਲਾਜ਼ੋ ਹੋਊਗਾ ਵੀਰੇ।
ਓਕੇ ਵੀਰੇ।
ਹਾਂ ਵੀਰੇ, ਕੋਈ ਦੇ ਦੇਵੇ। ਉਸ ਤੋਂ ਬਾਅਦ ਇਹੀ ਚਿਕਨ ਦੇ ਪਲਾਜ਼ੋ ਦੇ ਨਾਲ ਆਪਾਂ ਨੂੰ ਮਤਲਬ ਪਲੇਨ ਕੁੜਤੀ ਲਾਉਣੀ ਆਹ ਵਾਲੀ, ਕੋਈ ਵੇਚ ਰਿਹਾ ਵੀਰੇ ਸਾਢੇ ਪੰਜ ਸੌ, ਕੋਈ ਵੇਚ ਰਿਹਾ ਛੇ ਸੌ, ਜਿੰਨਾ ਮਰਜ਼ੀ ਵੇਚੀ ਜਾਵੇ, ਆਪਾਂ ਨੇ ਸਿਰਫ ਚਾਰ ਸੌ ਰੁਪਏ ਦੀ ਦੇਣੀ ਵੀਰੇ।
ਜੀ ਵੀਰੇ। ਹਾਂਜੀ ਵੀਰੇ। ਜੀ ਵੀਰੇ। ਇਹ ਸੈੱਟ।
ਇਹ ਸੈੱਟ ਪੂਰਾ ਬਣਾ ਕੇ ਵੀਰੇ, ਇਹਦੀ ਕੁੜਤੀ ਹੋਊਗੀ, ਆਹ ਪੂਰਾ ਪਲਾਜ਼ੋ ਹੋਊਗਾ, ਪਲਾਜ਼ੋ ਵੀ ਬਣੂਗਾ, ਸਲਵਾਰ ਵੀ ਬਣੂਗੀ।
ਜੀ ਵੀਰੇ। ਜੀ ਵੀਰੇ।
ਇਹ ਢਾਈ ਮੀਟਰ ਕੱਟ ਕੇ ਦਵਾਂਗੇ, ਇਹ ਦੋ ਪਝੱਤਰ, ਇਹਨਾਂ ਇੱਕ ਪਝੱਤਰ ਕੱਟ ਕੇ ਦਵਾਂਗੇ ਭਾਈ।
ਜੀ ਵੀਰੇ। ਜੀ।
ਪੂਰਾ ਕੁੜਤੀ ਦਾ ਹੋਊਗਾ, ਇਹ ਨਹੀਂ ਹੈਗਾ ਵੀ ਘਰੇ ਜਾ ਕੇ ਬਣੂਗਾ ਨਹੀਂ, ਬਣੂਗਾ ਵੀ।
ਇਹਦੇ ਜਿਹੜੇ ਵੀਰੇ ਤੁਸੀਂ ਆਹ ਦਿਖਾਇਆ ਆਪਾਂ ਨੂੰ, ਇਹਦੇ ਵਿੱਚ ਕਲਰ ਕੋਈ?
ਹਾਂਜੀ ਹਾਂਜੀ, ਇਹ 'ਚ ਕਲਰ ਵਾਧੂ ਮਿਲ ਜਾਣਗੇ, ਇਹਦੇ 'ਚ ਵੀ ਕਲਰ ਵਾਧੂ ਮਿਲ ਜਾਣਗੇ, ਇਹਦੇ 'ਚ ਵੀ। ਲੈ ਵੀਰੇ, ਇਹਦੇ 'ਚ ਦੇਖੀ ਕਲਰ ਦਿਖਾਈ ਵੀਰੇ, ਲੈ ਚੈੱਕ ਕਰ ਵੀਰੇ ਕਲਰ, ਲੈ ਦੇਖ ਵੀਰੇ, ਇੱਕ ਤੋਂ ਇੱਕ ਕਲਰ ਹੈ, ਇੱਕ ਤੋਂ ਇੱਕ ਕਲਰ ਮਿਲੂਗਾ ਵੀਰੇ।
ਜੀ ਵੀਰੇ। ਇੱਧਰ ਲਿਆਓ ਵੀਰੇ, ਇੱਧਰ। ਜੀ। ਜੀ। ਜੀ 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 ਜੀ।
ਹਾਂ ਵੀਰੇ, ਇੱਕ ਤੋਂ ਇੱਕ ਕਲਰ
ਆਪਾਂ ਸਾਰੇ ਦਿਖਾ ਵੀ ਨਹੀਂ ਸਕਦੇ, ਫਿਰ ਵੀਡੀਓ ਲੌਂਗ ਹੋ ਜਾਂਦੀ ਹੈ ਬਾਹਲੀ, ਹੈ ਨਾ?
ਸਾਰੇ ਬਹੁਤ ਨੇ ਵੀਰੇ। ਇਹਦੇ 'ਚ ਆਰਟੀਕਲ ਆਪਣੇ ਕੋਲ ਬਹੁਤ ਆਏ ਹੋਏ ਨੇ।
ਬਸ
ਬਹੁਤ ਆਰਟੀਕਲ ਆਏ ਹੋਏ ਨੇ, ਜਿੰਨਾ ਮਰਜ਼ੀ ਲੈ ਲਈ ਵੀਰੇ ਆਰਟੀਕਲ।
ਜੀ ਜੀ। ਇਸ ਤੋਂ ਹਾਂਜੀ ਵੀਰੇ।
ਉਸ ਤੋਂ ਬਾਅਦ ਵੀਰੇ ਇਹ ਆ ਗਈ ਵੀਰੇ ਖਾਦੀ।
ਖਾਦੀ ਵੀਰੇ।
ਹਾਂ ਵੀਰੇ, ਇਹ ਲੋਕ ਕੋਈ ਵੇਚ ਰਹੇ ਨੇ ਸਾਢੇ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਸਿਰਫ ਵੀਰੇ ਆਪਣੇ ਕੋਲੋਂ ਪਊਗਾ ਸਾਢੇ ਚਾਰ ਸੌ ਰੁਪਏ ਦਾ।
ਜੀ ਵੀਰੇ। ਓਕੇ ਵੀਰੇ।
ਹਾਂ ਵੀਰੇ, ਸਿਰਫ ਇਹਦੇ 'ਚ ਇਹਦੇ 'ਚ ਵੀ ਆਰਟੀਕਲ ਬਹੁਤ ਮਿਲ ਜਾਣਗੇ, ਡਿਜ਼ਾਈਨ ਬਹੁਤ ਮਿਲ ਜਾਣਗੇ, ਰੰਗ ਬਹੁਤ ਮਿਲ ਜਾਣਗੇ,
ਇਹ ਜੀ ਵੀਰੇ। ਜੀ, ਕਿੰਨੇ ਪਿਆਰੇ ਤੇ ਸਰਦਾਰੀ ਕਲਰ ਨੇ ਆਪਾਂ ਕਹਿ ਸਕਦੇ ਹਾਂ ਨਾ।
ਸਰਦਾਰੀ ਕਲਰ ਹੋਣਗੇ ਵੀਰੇ, ਪੂਰੇ ਸਰਦਾਰੀ ਕਲਰ।
ਜੀ ਵੀਰੇ ਜੀ।
ਹਾਂਜੀ, ਉਸ ਤੋਂ ਬਾਅਦ ਵੀਰੇ ਅੱਜ ਕੱਲ
ਇਹ ਵੀਰੇ ਪੰਜ ਮੀਟਰ ਹੁੰਦਾ ਪੂਰਾ?
ਪੰਜ ਮੀਟਰ ਵੀਰੇ, ਪੂਰਾ ਪੰਜ ਮੀਟਰ ਹੋਊਗਾ।
ਜੀ ਜੀ ਜੀ।
ਇੱਕ ਇਹ ਬੜੇ ਪਣੇ 'ਚ ਹੈ, ਉਹ ਸਾਢੇ ਤਿੰਨ ਮੀਟਰ ਹੋਊਗਾ।
ਅੱਛਾ, ਇਹਦਾ ਆਪਾਂ ਰੇਟ ਰੇਟ ਦੱਸ ਦਈਏ ਵੀਰੇ ਇਹਦਾ
ਰੇਟ ਵੀਰੇ ਉਹ ਛੇ, ਸਾਢੇ ਛੇ, ਸੱਤ ਸੌ ਐਂ ਵਿਕ ਰਿਹਾ, ਬੜੀਆਂ ਬੜੀਆਂ ਦੁਕਾਨਾਂ ਤੇ ਵਿਕ ਰਿਹਾ ਵੀਰੇ ਹਜ਼ਾਰ ਗਿਆਰਾਂ ਸੌ ਰੁਪਏ ਦਾ।
ਬਾਜ਼ਾਰ 'ਚ। ਜੀ ਵੀਰੇ।
ਠੀਕ ਹੈ, ਆਪਣੀ ਦੁਕਾਨ ਤੋਂ ਮਿਲੂਗਾ ਸਿਰਫ ਵੀਰੇ ਸਾਢੇ ਚਾਰ ਸੌ ਰੁਪਏ ਦਾ ਓਨਲੀ ਵੀਰੇ।
ਓਨਲੀ, ਉਹ ਵੀ ਉਹਨਾਂ ਨੂੰ ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਆਓ।
ਹਾਂ, ਸ਼ੇਅਰ ਕਮੈਂਟ ਹਾਂ ਇਹ ਕਰਕੇ ਆਉਣਾ ਭਾਈ ਭੈਣ ਭਾਈਆਂ ਨੇ।
ਜੀ ਜੀ।
ਉਸ ਤੋਂ ਬਾਅਦ ਵੀਰੇ ਆ ਜਰੀ ਵਾਲਾ,
ਲੈ ਵੀ ਭੈਣੋ, ਆ ਤੁਸੀਂ ਧਿਆਨ ਨਾਲ ਸੁਣ ਸਕਦੇ ਹੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਲਾਈਕ ਕਰੋ, ਕਮੈਂਟ ਕਰੋ। ਸਾਢੇ ਚਾਰ ਸੌ suit ਮਿਲ ਜਾਣਾ ਜਿਹੜਾ ਬਾਜ਼ਾਰਾਂ ਦੇ ਵਿੱਚ ਹਜ਼ਾਰ ਰੁਪਏ ਦਾ।
ਉਸ ਤੋਂ ਬਾਅਦ ਵੀਰੇ ਇਹ ਆ ਗਿਆ ਜਰੀ ਵਰਕ।
ਜਰੀ ਵਰਕ।
ਹਾਂ ਵੀਰੇ, ਪਹਿਲਾਂ ਹੈਂਡ ਵਰਕ ਚੱਲਦਾ ਸੀਗਾ, ਉਹ ਉਹਦੀ ਉਹ ਮਤਲਬ ਉਹ ਕਰੀ ਹੋਈ ਹੈ ਜਰੀ ਵਰਕ ਵੀਰੇ, ਠੀਕ ਹੈ ਕਿ ਨਹੀਂ?
ਜੀ ਵੀਰੇ। ਜੀ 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 ਜੀ
ਇਹ ਵੀਰੇ ਸਾਰਾ ਹੀ ਰਹਿਣ ਵਾਲਾ ਸਾਢੇ ਪੰਜ ਸੌ ਰੁਪਏ ਦਾ।
ਜੀ ਵੀਰੇ।
ਹਰ ਇੱਕ ਕੋਈ ਕੋਈ ਇਹਨੂੰ ਵੇਚ ਰਿਹਾ ਅੱਠ ਸੌ ਦਾ, ਕੋਈ ਨੌ ਸੌ ਦਾ, ਕੁਝ ਵੀ ਜਿਵੇਂ ਮਰਜ਼ੀ ਵੇਚ ਰਿਹਾ।
ਜੀ ਵੀਰੇ। ਜੀ
ਆਪਣਾ ਵੀਰੇ ਸਾਢੇ ਪੰਜ ਸੌ ਰੁਪਏ ਰੇਟ ਰਹਿਣ ਵਾਲਾ ਹੋਊਗਾ।
ਜੀ ਵੀਰੇ।
ਉਸ ਤੋਂ ਬਾਅਦ ਵੀਰੇ ਕਲੈਕਸ਼ਨ ਆ ਜਾਂਦੀ ਹੈ ਮੂਰੀ ਵਰਕ। ਭੈਣ ਮੇਰੀਆਂ ਮੂਰੀ ਵਰਕ ਬਹੁਤ ਕਹਿੰਦੀਆਂ ਨੇ ਵੀ ਮੂਰੀ ਵਰਕ ਦਵੋ ਵੀਰੇ, ਮੂਰੀ ਵਰਕ ਦਵੋ।
ਜੀ ਵੀਰੇ। ਓਕੇ ਵੀਰੇ।
ਇਹ ਦੇਖਿਓ ਵੀਰੇ, ਇਹ ਆਪਣੀ ਵੀਡੀਓ 'ਚ ਪਹਿਲਾਂ ਪਾਇਆ ਹੋਇਆ ਵੀਰੇ ਸਾਢੇ ਛੇ ਸੌ ਰੁਪਏ, ਹੁਣ ਪਊਗਾ ਵੀਰੇ ਲਾਈਕ ਸ਼ੇਅਰ ਕਮੈਂਟ ਕਰਕੇ ਆਉਣ ਸਾਢੇ ਪੰਜ ਸੌ ਰੁਪਏ ਵੀਰੇ, ਵਿਦ ਦੁਪੱਟਾ ਵੀਰੇ।
ਮੈਂ ਕਿਹਾ ਕਿਆ ਬਾਤ ਆ।
ਇਹਦੇ 'ਚ ਵੀ ਡਿਜ਼ਾਈਨ ਆਰਟੀਕਲ ਬਹੁਤ ਮਿਲ ਜਾਣਗੇ, ਹਾਂ ਵਾਧੂ ਮਿਲ ਜਾਣਗੇ ਵੀਰੇ।
ਜੀ
ਇੱਕ ਡਿਜ਼ਾਈਨ ਇਹਦੇ 'ਚ ਆਰਟੀਕਲ ਆਏ ਵੀਰੇ, ਇੱਕ ਡਿਜ਼ਾਈਨ ਆਰਟੀਕਲ ਆਏ ਵੀਰੇ ਇਹਦੇ 'ਚ, ਠੀਕ ਹੈ ਕਿ ਨਹੀਂ?
ਜੀ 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 ਜੀ।
ਹੋਰ ਵੀ ਬਹੁਤ ਮਿਲ ਜਾਣਗੇ ਡਿਜ਼ਾਈਨ।
ਲੈ ਮਨ ਸਾਰਾ ਸਟਾਕ ਵਾਧੂ ਪਿਆ, ਕਲਰ ਆਪਣੇ ਕੋਲੇ ਵਾਧੂ ਨੇ।
ਹਾਂ, ਔਰ ਵੀਰੇ ਆਪਣੇ ਨਾ ਹੁਣ ਵੱਧ ਤੋਂ ਵੱਧ ਭੈਣ ਭਾਈ ਆ ਰਹੇ ਨੇ, ਇਸ ਕਰਕੇ ਡਿਜ਼ਾਈਨ ਕੁਝ ਰੁਲੇ ਹੋਏ ਨੇ।
ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਇੱਕੋ ਟਾਈਮ ਤੇ ਭੈਣਾਂ ਨੇ ਦਸ, ਵੀਹ, ਪੰਜਾਹ ਸੂਟ ਬਾਏ ਕਰਨੇ ਹੋਣ।
ਮੈਂ ਕਿਹਾ ਵੀਰੇ ਚਾਹੇ ਸੌ ਸੂਟ ਕਰਨਾ ਹੋਵੇ, ਇਹ ਆਪਣੇ ਉੱਪਰ ਸਟਾਕ ਬਹੁਤ ਪਿਆ ਹੁੰਦਾ।
ਕਿਆ ਬਾਤ ਆ।
ਆਪਣਾ ਗਡਾਊਨ ਦੋ ਨੇ ਵੀਰੇ, ਇੱਕ ਤਾਂ ਆਪਣੇ ਉੱਪਰ ਆਪਣੀ ਦੁਕਾਨ ਦੇ ਉੱਤੇ ਹੈ, ਠੀਕ ਹੈ, ਇੱਕ ਆਪਣਾ ਵੀਰੇ ਆਪਣੇ ਘਰ ਦੇ ਮੂਹਰੇ ਹੈ, ਉੱਥੇ ਹੈ ਵੀਰੇ, ਠੀਕ ਹੈ।
ਠੀਕ ਹੈ ਜੀ ਵੀਰੇ। ਜੀ ਵੀਰੇ। ਜੀ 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 ਜੀ।
ਸਾਰੇ ਜਿੰਨੇ ਮਰਜ਼ੀ ਸਟਾਕ ਲੈ ਲਓ। ਉਸ ਤੋਂ ਬਾਅਦ ਵੀਰੇ ਅੱਜ ਕੱਲ੍ਹ ਇੱਕ ਬਰਬਰੀ ਦੇ ਦੁਪੱਟੇ ਨਾਲ ਚੱਲ ਰਹੇ ਨੇ,
ਹਾਂਜੀ ਵੀਰੇ।
ਇਹ ਬਰਬਰੀ ਦਾ ਦੁਪੱਟਾ ਹੈ ਵੀਰੇ।
ਜੀ ਵੀਰੇ।
ਤੇ ਉਸ ਤੋਂ ਬਾਅਦ ਇਹ ਮਸਲੀਨ ਦੀ ਬਾਟਮ ਹੋਊਗੀ, ਮਸਲੀਨ ਦੀ ਉਹ ਹੋਊਗੀ ਵੀਰੇ।
ਕਿਆ ਬਾਤ। ਲੈ
ਦੇਖਿਓ ਵੀਰੇ ਦੁਪੱਟੇ ਦਿਖਾ ਦੀ, ਡਿਜ਼ਾਈਨਰ ਹੋਣਗੇ ਪੂਰੇ ਡਿਜ਼ਾਈਨਰ।
ਲੈ ਵੀ ਭੈਣੋ ਨਿਗਾਹ ਮਾਰ ਲਓ
ਹਾਂ, ਦੋ ਹਜ਼ਾਰ ਦਾ, ਹਜ਼ਾਰ ਦਾ, ਕੀ ਕਹਿੰਦੇ ਨੇ ਪੰਦਰਾਂ ਸੌ ਦਾ ਐਂ ਵਿਕ ਰਿਹਾ।
ਜੀ।
ਆਪਾਂ ਨੇ ਸਿਰਫ ਦੇਣਾ ਵੀਰੇ ਛੇ ਸੌ ਪਝੱਤਰ ਰੁਪਏ।
ਇੰਨਾ ਸਸਤਾ ਕਰਤਾ ਕਿਆ।
ਹਾਂ ਹਾਂ ਵੀਰੇ, ਇੰਨਾ ਸਸਤਾ ਕਰ ਦੇਣਾ। ਉਸ ਤੋਂ ਬਾਅਦ ਵੀਰੇ ਆਰੀ ਵਰਕ ਚੱਲਦੇ ਨੇ ਅੱਜ ਕੱਲ੍ਹ, ਇੱਕ
ਲੈ ਵੀ ਭੈਣੋ ਪੰਦਰਾਂ ਸੌ ਸੂ ਪੰਦਰਾਂ ਸੌ ਦੋ ਹਜ਼ਾਰ ਵਾਲਾ ਸੂਟ ਛੇ ਸੌ ਚ।
ਆਰੀ ਵਰਕ, ਆਰੀ ਵਰਕ ਦਿਓ
ਕਿਆ ਬਾਤਾਂ, ਕਿਆ ਬਾਤਾਂ। ਤੁਸੀਂ ਇੱਥੋਂ Suit ਬਾਈ ਜੀ ਤੁਹਾਡੇ ਜਿੰਨੇ ਵੀ ਆਪਾਂ ਨੂੰ ਕਮੈਂਟ ਆਉਂਦੇ ਨੇ ਭੈਣਾਂ ਦੇ ਜਾਂ ਫੋਨ ਵੀ ਆਉਂਦੇ ਨੇ, ਸਾਰੇ ਕਹਿੰਦੇ ਆ ਵੀ ਕੱਪੜਾ ਬਹੁਤ ਵਧੀਆ ਹੁੰਦਾ
ਹਾਂ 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 ਵੀਰੇ, ਹਾਂ ਵੀਰੇ, ਕੱਪੜਾ ਪਰਫੈਕਟ ਹੋਊਗਾ ਵੀਰੇ, ਪਿਓਰ ਕੈਂਬਰਿਕ ਵੀਰੇ।
ਤੇ ਨਾਲੇ ਰੇਟ ਬਾਜ਼ਾਰ ਨਾਲੋਂ ਘੱਟ ਹੋਊ।
ਹਾਂ, ਬਜ਼ਾਰ ਨਾਲੋਂ ਰੇਟ ਵੀ ਘੱਟ ਹੋਊਗਾ ਵੀਰੇ। ਆਹ ਲੈ ਵੀਰੇ, ਪਿਓਰ ਕੈਂਬਰਿਕ ਹੈ ਵੀਰੇ, ਇਹ ਆਰੀ ਵਰਕ ਹੋਇਆ ਹੋਊਗਾ ਵੀਰੇ।
ਜੀ ਵੀਰੇ। ਓਕੇ ਵੀਰੇ। ਜੀ ਵੀਰੇ।
ਬਾਜ਼ਾਰ 'ਚ ਇਹਦਾ ਰੇਟ ਆ ਛੇ ਸਾਢੇ ਛੇ ਸੌ ਰੁਪਏ ਵੀਰੇ, ਆਪਾਂ ਨੇ ਸਿਰਫ ਦੇਣਾ ਇਹ ਸਾਢੇ ਚਾਰ ਸੌ ਰੁਪਏ ਦਾ।
ਜੀ ਵੀਰੇ।
ਸੈਮੀ ਦਾ ਦੁਪੱਟਾ ਹੋਊਗਾ ਨਾਲ ਵੀਰੇ, ਸਾਢੇ ਚਾਰ ਸੌ ਰੁਪਏ ਦਾ, ਜਿੰਨਾ ਮਰਜ਼ੀ ਲੈ ਲਓ ਵੀਰੇ।
ਇਹ ਵੀਰੇ ਜਿਹੜਾ ਆਰੀ ਵਰਕ ਸਾਰਾ ਹੋਇਆ ਹੋਇਆ, ਇਹ ਆਪਣੀ ਉੱਥੇ ਫੈਕਟਰੀ 'ਚ ਹੋਇਆ ਹੋਇਆ ਤੁਹਾਡੀ?
ਹਾਂ ਵੀਰੇ, ਫੈਕਟਰੀ 'ਚ ਹੋਇਆ ਹੈ ਵੀਰੇ। ਹਾਂ, ਆਪਣੀ ਮੈਨੂਫੈਕਚਰਿੰਗ ਹੈ ਇਹ, ਇਸ ਕਰਕੇ ਹੀ ਸਸਤਾ ਹੈ ਵੀਰੇ, ਹੋਰ ਕੋਈ ਵਜ੍ਹਾ ਨਹੀਂ ਹੈਗੀ।
ਓਕੇ ਓਕੇ okay ਓਕੇ okay man. ਜੀ ਵੀਰੇ।
ਆਪਾਂ ਆਪ ਤਿਆਰ ਕਰਨ ਵਾਲੇ ਆ, ਆਪ ਹੀ ਵੇਚਣ ਵਾਲੇ ਆ ਸਿੱਧਾ।
ਓਕੇ ਜੀ ਵੀਰੇ ਜੀ।
ਹਾਂ, ਉਸ ਤੋਂ ਬਾਅਦ ਵੀਰੇ ਆ ਜਾਂਦਾ ਹੈ ਇੱਕ ਬੁੱਢੀ ਚਾਕਲੇਟ ਚੱਲਦੀ ਹੈ ਵੀਰੇ, ਚਾਕਲੇਟ ਦੇ ਉੱਤੇ ਬੁੱਢੀ ਵਾਲਾ।
ਓਕੇ ਵੀਰੇ। ਲੈ ਲੈ ਵੀ ਭੈਣੋ, ਨਿਗਾਹ ਮਾਰੀ ਚਲੋ ਤੁਸੀਂ, ਸਟਾਕ ਵੀ ਬਸ।
ਇਹਦੇ 'ਚ ਵੀਰੇ ਡਿਜ਼ਾਈਨ ਆਰਟੀਕਲ ਬਹੁਤ ਮਿਲ ਜਾਣਗੇ।
ਇਹ ਕਿਹੜਾ ਵੀਰੇ?
ਇਹ ਚਾਕਲੇਟ ਹੈ ਵੀਰੇ, ਬੁੱਢੀ ਨੇ।
ਜੋ ਓਕੇ,
ਹਾਂ ਲੈ ਵੀਰੇ, ਇਹ ਕੋਈ ਵੇਚ ਰਿਹਾ ਵੀਰੇ ਸਾਢੇ ਸੱਤ ਸੌ, ਕੋਈ ਸਾਢੇ ਅੱਠ ਸੌ, ਕੋਈ ਸਾਢੇ ਨੌ ਸੌ ਐਂ ਵੇਚ ਰਿਹਾ ਵੀਰੇ। ਹਾਫ ਪਿਓਰ ਦਾ ਦੁਪੱਟਾ ਆਊਗਾ ਵੀਰੇ। ਇਹਦੀ ਫੈਬਰਿਕ ਚੈੱਕ ਕਰਾਈ ਵੀਰੇ, ਦੇਖ ਵੀਰੇ, ਇਹਦੀ ਫੈਬਰਿਕ ਐਂ ਬੁਣੀ ਪਈ ਆ ਵੀਰੇ, ਇਹ ਨਹੀਂ ਹੈਗਾ ਵੀ ਧਾਗਾ ਹਿੱਲ ਜੂਗਾ ਜਾਂ ਕੱਟ ਜੂਗਾ ਜਾਂ ਕੁਝ ਹੋਰ ਹੋ ਜੂਗਾ, ਨਹੀਂ, ਪਿਓਰ ਦਾ ਦੁਪੱਟਾ ਆਊਗਾ ਵੀਰੇ, ਸਰਦਾਰੀ ਕਲਰ ਹੋਣਗੇ ਇਹਦੇ ਵਿੱਚ।
ਮੈਂ ਕਰਵਾਉਣਾ ਵੀਰੇ ਸਾਰਾ। ਲੈ ਮੈਂ ਕਿਹਾ ਸਰਦਾਰੀ ਕਲਰ ਹੈ। ਆਹ ਦੁਪੱਟਾ ਚੈੱਕ ਕਰੋ ਭੈਣੇ।
ਹਾਂ, ਸਾਢੇ ਛੇ ਸੌ ਰੁਪਏ ਦੇਣਾ ਵੀਰੇ, ਸਿਰਫ ਓਨਲੀ ਸਾਢੇ ਛੇ ਸੌ ਚ, ਜਿੰਨੇ ਮਰਜ਼ੀ ਲੈ ਜਾਓ।
ਓਕੇ ਓਕੇ ਓਕੇ।
ਆਹ ਲੈ ਵੀਰੇ, ਇਹ ਚ ਡਿਜ਼ਾਈਨ ਦਿਖਾ ਦੇ ਵੀਰੇ, ਆਹ ਡਿਜ਼ਾਈਨ ਮਿਲ ਜੂਗਾ।
ਕਿਆ ਕਿਆ ਬਾਤ।
ਡਿਜ਼ਾਈਨ ਹੋਰ ਬਹੁਤ ਆਏ ਨੇ ਵੀਰੇ, ਇਹ ਚ ਘੱਟੋ ਘੱਟ ਚਾਲੀ ਪੰਜਾਹ ਡਿਜ਼ਾਈਨ ਆਏ ਨੇ ਵੀਰੇ ਸਾਢੇ ਛੇ ਸੌ ਰੁਪਏ ਚ।
ਆਹ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਭੈਣੇ। ਕਿਆ ਬਾਤ ਆ,
ਲੈ ਵੀਰੇ, ਇੱਕ ਆਹ ਡਿਜ਼ਾਈਨ ਆਇਆ, ਇੱਕ ਆਹ ਡਿਜ਼ਾਈਨ ਆਇਆ, ਇੱਕ ਆਹ ਡਿਜ਼ਾਈਨ ਆਇਆ, ਡਿਜ਼ਾਈਨ ਵਾਧੂ ਮਿਲ ਜਾਣਗੇ ਵੀਰੇ ਇਹਦੇ ਚ।
ਕਿਆ ਬਾਤਾਂ। ਮੈਂ ਕਿਹਾ ਧੰਨ ਧੰਨ ਕਰਾਈ ਪਈ ਆ।
ਹਾਂ ਹਾਂ ਵੀਰੇ, ਇਹ ਨਹੀਂ ਹੈਗਾ ਵੀ ਆਪਾਂ ਆਰਟੀਕਲ ਦੇ ਤੇ। ਉਸ ਤੋਂ ਬਾਅਦ ਵੀਰੇ ਇੱਕ ਆਪਣਾ ਨਾ ਅਹਿਮਦਾਬਾਦੀ ਆਉਂਦਾ।
ਓਕੇ ਵੀਰੇ।
ਇਹ ਵੀਰੇ ਨਕਲਾਂ ਬਹੁਤ ਵੇਚ ਰਹੇ ਨੇ, ਆਪਾਂ ਸਿਰਫ ਅਸਲੀ ਪੰਜ ਸਾਢੇ ਪੰਜ ਸੌ ਰੁਪਏ ਵਾਲਾ ਹੋਊਗਾ, ਆਪਾਂ ਸਿਰਫ ਓਨਲੀ ਦੇ ਦੇਣਾ ਸਾਢੇ ਤਿੰਨ ਸੌ ਰੁਪਏ ਦਾ ਵੀਰੇ, ਜਿੰਨੇ ਮਰਜ਼ੀ ਲੈ ਲਓ ਵੀਰੇ, ਸਾਢੇ ਤਿੰਨ ਸੌ ਰੁਪਏ ਦਾ ਪੰਜ ਮੀਟਰ ਵੀਰੇ।
ਓਕੇ ਓਕੇ। ਇਹ ਸਾਢੇ ਤਿੰਨ ਸੌ ਦਾ ਪੰਜ ਮੀਟਰ
ਉਸ ਤੋਂ ਬਾਅਦ ਇੱਕ ਆ ਬੁਟੀਕ ਸਟਾਈਲ ਆਉਂਦੇ ਨੇ ਅੱਜ ਕੱਲ੍ਹ, ਇਹ ਕੋਈ ਦੋ ਹਜ਼ਾਰ ਦਾ ਬੋਲ ਰਿਹਾ, ਕੋਈ ਪੱਚੀ ਸੌ ਦਾ ਬੋਲ ਰਿਹਾ, ਕੋਈ ਤਿੰਨ ਹਜ਼ਾਰ ਦਾ ਬੋਲ ਰਿਹਾ, ਮਤਲਬ ਵੀਡੀਓਆਂ ਦੇ ਵਿੱਚ।
ਜੀ। ਕਿਆ ਬਾਤ।
ਠੀਕ ਹੈ ਵੀਰੇ,
ਓਕੇ ਓਕੇ। ਕਿਆ ਬਾਤ ਆ।
ਇਹ ਆਇਓ ਵੀਰੇ ਆਪਣੀ ਦੁਕਾਨ ਤੇ, ਇਹ ਤੁਹਾਨੂੰ ਸਰਪ੍ਰਾਈਜ਼ ਦਵਾਂਗੇ, ਸਭ ਤੋਂ ਘੱਟ ਦਵਾਂਗੇ ਆਪਾਂ, ਜਿੰਨੀਆਂ ਵੀ ਵੀਡੀਓ ਚੱਲ ਰਹੀਆਂ ਨੇ ਸਾਰਿਆਂ ਨਾਲੋਂ ਘੱਟ ਦਵਾਂਗੇ।
ਆ ਓਕੇ। ਇਹ ਕਿੰਨੇ ਦਾ ਪੈ ਜਾਣਾ ਵੀਰੇ?
ਮੈਂ ਕਿਹਾ ਤੁਹਾਨੂੰ ਸਰਪ੍ਰਾਈਜ਼ ਦਵਾਂਗੇ, ਆਪਣੀ ਦੁਕਾਨ ਤੇ ਆਇਓ ਇਹਦੇ ਵਾਸਤੇ।
ਓਕੇ, ਸਰਪ੍ਰਾਈਜ਼ ਹੈ ਇਹ ਤਾਂ, ਮੌਕੇ ਤੇ ਹੀ ਮੌਕੇ ਦਿੱਤਾ ਜਾਊ ਸਰਪ੍ਰਾਈਜ਼, ਧਮਾਕਾ ਹੋਣਾ ਵਾ ਨਾ।
ਹਾਂ, ਸਰਪ੍ਰਾਈਜ਼ ਦਵਾਂਗੇ ਆਪਾਂ ਵੀਰੇ, ਮੌਕੇ ਤੇ ਦਵਾਂਗੇ ਵੀਰੇ। ਐਸਾ ਹਾਂ ਐਸਾ ਐਸਾ ਮਤਲਬ ਰੇਟ ਦਵਾਂਗੇ ਕਿ ਭੈਣਾਂ ਯਾਦ ਰੱਖਣਗੀਆਂ ਇਨਸ਼ਾਅੱਲਾ। ਠੀਕ ਹੈ ਕਿ ਨਹੀਂ?
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਉਸ ਤੋਂ ਬਾਅਦ ਵੀਰੇ
ਅੱਛਾ, ਜਿਹੜੀਆਂ ਗੱਲਾਂ ਵੀਰੇ ਆਪਾਂ ਵੀਡੀਓ 'ਚ ਕਰ ਰਹੇ ਹਾਂ, ਰੇਟ ਕਹਿ ਰਹੇ ਹਾਂ, ਉਹੀ ਆਪਾਂ ਨੂੰ ਮਿਲਦੇ ਨੇ।
ਦੇਖ ਵੀਰੇ, ਪਿਛਲੀ ਵੀਡੀਓ 'ਚ ਤੇਰੀ ਕਮੈਂਟ ਆਏ ਨੇ ਨਾ ਵੀ ਸਹੀ ਨੇ, ਔਰ ਹੁਣ ਵੀ ਆਉਣਗੇ ਵੀਰੇ।
ਮੈਂ ਕਿਹਾ ਸਵਾਦ ਆ ਗਏ। ਤੁਸੀਂ ਇਹ ਦੱਸੋ ਵੀ ਸਵਾਦ ਆਇਆ ਵੀਡੀਓ 'ਚ?
ਇਹ ਨਹੀਂ ਹੈਗਾ ਵੀ ਮੈਂ ਕਿਹਾ ਬਹੁਤ ਵਧੀਆ ਵੀਰੇ, ਚੱਲੀ ਵੀ ਆਪਣੀ ਬਹੁਤ ਹੈ, ਤੇ ਉਸ ਤੋਂ ਬਾਅਦ ਆਪਾਂ ਨੇ ਰੇਟ ਠੀਕ ਲਾਏ ਨੇ, ਕੱਪੜਾ ਸਹੀ ਦਿੱਤਾ ਹੈ, ਉਸ ਇਸ ਕਰਕੇ ਭੈਣ ਭਾਈਆਂ ਨੇ ਆਪਾਂ ਨੂੰ ਪਿਆਰ ਬਹੁਤ ਦਿੱਤਾ ਵੀਰੇ ਉਹਦੇ ਵਿੱਚ।
ਕਿਆ ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਵੀਰੇ ਆਪਣੀਆਂ ਫੁਲਕਾਰੀਆਂ ਚੱਲ ਰਹੀਆਂ ਨੇ ਲਗਾਤਾਰ।
ਓਕੇ ਵੀਰੇ।
ਕੀ ਬਾਤ ਆ।
ਫੁਲਕਾਰੀਆਂ ਇਹ ਵੀਰੇ ਕੋਈ ਵੇਚ ਰਿਹਾ, ਕੋਈ ਸਾਢੇ ਸੱਤ ਸੌ, ਕੋਈ ਅੱਠ ਸੌ, ਕੋਈ ਨੌ ਸੌ ਐਂ ਵੇਚ ਰਿਹਾ ਵੀਰੇ। ਆਪਣਾ ਇਹਦਾ ਰੇਟ ਰੱਖਿਆ ਹੋਇਆ ਚਾਰ ਸੌ ਪਝੱਤਰ ਰੁਪਏ, ਠੀਕ ਹੈ ਵੀਰੇ।
ਓਕੇ ਵੀਰੇ, ਓਕੇ
ਔਰ ਤੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਆਊ, ਆਪਾਂ ਚਾਰ ਸੌ ਪੱਚੀ ਰੁਪਏ ਦੀ ਦਵਾਂਗੇ ਵੀ, ਠੀਕ ਹੈ ਵੀਰੇ।
ਓਕੇ ਓਕੇ ਚਾਰ ਸੌ ਪੱਚੀ ਰੁਪਏ ਦੀ।
ਚਾਰ ਸੌ ਪੱਚੀ ਰੁਪਏ ਵੀਰੇ, ਵੱਧ ਤੋਂ ਵੱਧ ਵੀਰੇ ਭੈਣ ਭਾਈਆਂ ਦਾ ਫਾਇਦਾ ਹੋਵੇ।
ਮੈਂ ਕਿਹਾ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਹੂੰ ਵਿਕ ਰਿਹਾ ਛੇ ਸੌ ਦਾ, ਸਾਢੇ ਛੇ ਸੌ ਦਾ ਐਂ ਵਿਕ ਰਿਹਾ ਵੀਰੇ। ਆਪਣੇ ਕੋਲੋਂ ਸਿਰਫ ਮਿਲੂਗਾ ਵੀਰੇ ਸਾਢੇ ਪੰਜ ਸੌ ਰੁਪਏ ਦਾ।
ਓਕੇ ਵੀਰੇ,
ਦੁਪੱਟਾ ਚੈੱਕ ਕਰਾ ਦੀ ਵੀਰੇ, ਡਿਫਰੈਂਟ ਚੀਜ਼ ਹੈ, ਪ੍ਰਿੰਟ ਵੀ ਹੈ, ਵਰਕ ਵੀ ਹੈ, ਸਾਰਾ ਕੁਝ ਹੈ ਵੀਰੇ, ਠੀਕ ਹੈ ਕਿ ਨਹੀਂ?
ਠੀਕ, ਕਿਆ ਬਾਤਾਂ।
ਉਸ ਤੋਂ ਬਾਅਦ ਵੀਰੇ ਇੱਕ ਆਹ ਚੀਜ਼ ਆ ਗਈ, ਇਹ ਮਸਲੀਨ ਹੈ ਵੀਰੇ ਟੂ ਬਾਈ ਟੂ ਵਾਲੀ।
ਜੀ ਵੀਰੇ, ਜੀ ਵੀਰੇ,
ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਦੇਖਿਓ ਵੀਰੇ, ਬਰਬਰੀ ਦਾ ਦੁਪੱਟਾ। ਉਸ ਤੋਂ ਬਾਅਦ ਨਾਲ ਹਾਂ ਦੁਪੱਟਾ ਐਨ ਪੂਰਾ ਸੋਹਣਾ ਹੋਊਗਾ ਵੀਰੇ।
ਕਿਆ ਬਾਤਾਂ। ਦੁਪੱਟਾ ਕਿੰਨਾ ਸੋਹਣਾ ਦੇਖੋ ਤੁਸੀਂ, ਕਿਆ ਬਾਤਾਂ, ਕਿਆ ਬਾਤ।
ਇਹ 'ਚ ਵਾਧੂ ਮਾਲ ਮਿਲ ਜੂਗਾ, ਵਾਧੂ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਵੀ। ਉਸ ਤੋਂ ਬਾਅਦ ਵੀਰੇ ਬ੍ਰਾਂਡ
ਜੀ ਵੀਰੇ, ਓਕੇ ਵੀਰੇ,
ਦੇਖਿਓ, ਚੈੱਕ ਕਰਾਇਓ ਭੈਣਾਂ ਨੂੰ ਬ੍ਰਾਂਡ।
ਏਕੇ ਟੈਕਸ ਦਾ।
ਹਾਂ, ਏਕੇ ਟੈਕਸ ਦਾ ਵੀਰੇ ਬ੍ਰਾਂਡ।
ਜੀ ਵੀਰੇ,
ਇਹ ਸਿਰਫ ਵੀਰੇ ਲੋਕ ਵੇਚ ਰਹੇ ਨੇ ਸਾਢੇ ਸੱਤ ਸੌ, ਸੱਤ ਸੌ, ਅੱਠ ਸੌ ਆਏ, ਇਹ ਸਿਰਫ ਵੀਰੇ ਸਾਢੇ ਪੰਜ ਸੌ ਰੁਪਏ।
ਏਕੇ ਟੈਕਸ ਦਾ ਸਾਢੇ ਪੰਜ ਸੌ ਦਾ।
ਏਕੇ ਟੈਕਸ ਦਾ ਬ੍ਰਾਂਡ ਵੀਰੇ, ਹੋਰ ਬਥੇਰੇ ਆਉਣਗੇ ਵੀਰੇ ਏਕੇ ਟੈਕਸ ਦੇ ਬ੍ਰਾਂਡ।
ਕਿਆ ਜੀ ਵੀਰੇ, ਜੀ ਜੀ
ਲੈ ਵੀਰੇ ਆ ਵੀ ਚੈੱਕ ਕਰਾ ਦੀਆਂ, ਏਕੇ ਟੈਕਸ ਦਾ ਵੀ ਬ੍ਰਾਂਡ ਹੈ। ਇੱਕ ਇਹਦੇ ਚ ਆਰਟੀਕਲ ਆ ਹੈ ਵੀਰੇ, ਇੱਕ ਆ ਹੈ ਆਰਟੀਕਲ, ਦੁਪੱਟੇ ਨਾਲ ਹੈ ਵੀਰੇ, ਸਿਰਫ ਸਾਢੇ ਪੰਜ ਸੌ ਰੁਪਏ ਦਾ, ਜਿੰਨੇ ਮਰਜ਼ੀ ਲੈ ਲਓ ਵੀਰੇ।
ਜੀ ਵੀਰੇ, ਹਾਂਜੀ ਜੀ। ਆ ਲਓ ਜੀ, ਆ ਏਕੇ ਟੈਕਸ ਤੁਸੀਂ, ਆ ਏਕੇ ਟੈਕਸ ਚੈੱਕ ਕਰ ਸਕਦੇ ਹੋ ਤੁਸੀਂ।
ਇਹਦੇ ਚ ਆਰਟੀਕਲ ਤੁਹਾਨੂੰ ਦਿਖਾਵਾਂ ਮੈਂ, ਦੋ ਤਿੰਨ ਹੋਰ ਆਰਟੀਕਲ ਨੇ ਇਹਦੇ ਚ, ਆਰਟੀਕਲ ਵਾਧੂ ਮਿਲ ਜਾਣਗੇ ਵੀਰੇ।
ਕਿਆ ਬਾਤ ਆ,
ਲੈ ਵੀਰੇ ਦੇਖੀ ਆਰਟੀਕਲ,
ਕਿਆ ਬਾਤ।
ਆਰਟੀਕਲ ਦੇਖੀ, ਆਰਟੀਕਲ ਦਿਖਾ ਦੀ ਭੈਣਾਂ ਨੂੰ। ਆਰਟੀਕਲ ਇਹ ਚ ਵਾਧੂ ਮਿਲ ਜਾਣਗੇ, ਜਿੰਨਾ ਮਰਜ਼ੀ ਮਾਲ ਲੈ ਲਓ ਵੀਰੇ। ਉਸ ਤੋਂ ਬਾਅਦ ਅੱਜ ਕੱਲ ਕੁੜੀਆਂ ਡਿਜ਼ਾਈਨਰ ਸੂਟ ਭਾਲਦੀਆਂ ਨੇ ਵੀਰੇ,
ਜੀ ਵੀਰੇ, ਕਿਆ ਬਾਤ ਆ, ਕਿਆ ਬਾਤ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਭੈਣੋ, ਵੱਧ ਤੋਂ ਵੱਧ।
ਡਿਜ਼ਾਈਨਰ ਸੂਟ ਭਾਲਦੀਆਂ ਨੇ ਨਾ। ਆਹ ਦੇਖੀ ਵੀਰੇ ਡਿਜ਼ਾਈਨਰ ਪੂਰੇ,
ਓਏ ਹੋਏ ਹੋਏ, ਕਿਆ ਬਾਤਾਂ,
ਲੈ ਵੀਰੇ ਦੇਖੀ, ਚੈੱਕ ਕਰਾ ਭੈਣ ਉਹਨਾਂ ਨੂੰ।
ਮੈਂ ਕਿਹਾ ਕਿਆ ਬਾਤਾਂ।
ਉਸ ਤੋਂ ਬਾਅਦ ਇਹ ਦੁਪੱਟਾ ਵੀ, ਇਹਦਾ ਕੱਪੜਾ ਬਹੁਤ ਵਧੀਆ ਤੇ ਉਸ ਤੋਂ ਬਾਅਦ ਸੂਟ ਦਾ ਕੱਪੜਾ ਵੀ ਬਹੁਤ ਵਧੀਆ, ਪਿਓਰ ਮੱਲ ਦਾ ਨਹੀਂ ਜਿਹਨੂੰ ਕਹਿੰਦੇ ਹੁੰਦੇ, ਉਹ ਦੁਪੱਟਾ ਆਊਗਾ ਵੀਰੇ ਇਹਦੇ ਨਾਲ।
ਇਹ ਦੇਖਣ ਨੂੰ ਪਤਾ ਲੱਗ।
ਦੇਖੀ ਵੀਰੇ, ਇਹ ਡਿਜ਼ਾਈਨਰ ਪੀਸ ਆ ਗਏ ਵੀਰੇ, ਠੀਕ ਹੈ ਵੀਰੇ।
ਲੈ ਵੀਰੇ, ਦੁਪੱਟਾ ਚੈੱਕ ਕਰਵਾ ਦਈਏ ਆਪਾਂ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਕਰੀ।
ਉਸ ਤੋਂ ਬਾਅਦ ਇਹ ਆਪਣਾ ਸੋਫੀਆ ਵੀਰੇ, ਸਰਪਲਸ ਸੋਫੀਆ ਕਹਿੰਦੇ ਨੇ ਇਹਨੂੰ।
ਓਕੇ ਵੀਰੇ, ਲਓ ਜੀ, ਸੋਫੀਆ,
ਇਹ ਚੀਜ਼ ਵੀ ਚੈੱਕ ਕਰਾ ਦੇਣਾ ਤੁਹਾਨੂੰ। ਆਹ ਦੇਖੀ ਵੀਰੇ, ਇਹਦੇ 'ਚ ਵੀ ਆਰਟੀਕਲ ਵਾਧੂ ਮਿਲ ਜਾਣਗੇ, ਡਿਜ਼ਾਈਨ ਵਾਧੂ ਮਿਲ ਜਾਣਗੇ, ਸਾਰਾ ਕੁਝ ਇਹ 'ਚ ਵਾਧੂ ਮਿਲ ਜੇ,
ਸੋਫੀਆ ਸਰਪਲਸ ਆ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ ਭੈਣੋ।
ਜਿੰਨਾ ਮਰਜ਼ੀ ਲੈ ਲਈ ਵੀਰੇ। ਇਹ ਆ ਦੇਖਿਓ ਵੀਰੇ, ਦੁਪੱਟਾ ਚੈੱਕ ਕਰਾਈ ਭੈਣ ਉਹਨਾਂ ਨੂੰ, ਦੇਖਦਾ ਹੈਗਾ ਪੂਰਾ ਚਾਦਰ ਵਰਗਾ ਵੀਰੇ। ਇਹ ਵੀ ਬ੍ਰਾਂਡ ਹੈ, ਦੇਸੀ ਨਹੀਂ ਹੈਗਾ।
ਕਿਆ ਬਾਤਾਂ ਮਾਸ਼ਾਅੱਲਾ। ਓਕੇ ਵੀਰੇ,
ਹਾਂ ਵੀਰੇ, ਦੇਸੀ ਨਹੀਂ ਮਿਲਣਾ। ਇਹ ਵੀ ਸਾਢੇ ਪੰਜ ਸੌ ਰੁਪਏ 'ਚ ਵੀਰੇ।
ਇਹ ਵੀ ਸਾਢੇ ਪੰਜ ਸੌ ਦਾ।
ਹਾਂ, ਇਹ ਤਿੰਨ ਚਾਰ ਆਈਟਮਾਂ ਨੇ ਆਪਾਂ ਨੇ ਸਿਰਫ ਸਾਢੇ ਪੰਜ ਸੌ ਰੁਪਏ ਵੇਚਣੀਆਂ ਨੇ। ਲੈ ਵੀਰੇ, ਇੱਕ ਤੈਨੂੰ ਮੈਂ ਹੋਰ ਚੀਜ਼ ਦਿਖਾਵਾਂ ਹੁਣ। ਇਹ ਵੀ ਭੈਣਾਂ ਦੀ ਬਹੁਤ ਡਿਮਾਂਡ ਹੈ, ਆਰੀ ਵਰਕ, ਆਰੀ ਵਰਕ ਹੈ ਵੀਰੇ।
ਕਿਆ ਬਾਤਾਂ, ਕਿਆ ਬਾਤਾਂ।
ਇਹ ਚੈੱਕ ਕਰਿਓ ਵੀਰੇ, ਇਹਦੀ ਵਰਕ ਚੈੱਕ ਕਰਾਈ ਵੀਰੇ, ਪਿਓਰ ਦੇ ਦੁਪੱਟੇ ਨਾਲ
ਲਿਆ ਮੈਂ ਕਿਹਾ ਕਿਆ ਬਾਤ,
ਡਿਜ਼ਾਈਨਰ ਇਹ ਪੀਸ ਹੋਊਗਾ, ਡਿਜ਼ਾਈਨਰ ਇਹ ਸਲਵਾਰ ਹੋਊਗੀ ਵੀਰੇ। ਉਸ ਤੋਂ ਬਾਅਦ ਡਿਜ਼ਾਈਨਰ ਇਹ ਦੁਪੱਟਾ ਆਊਗਾ ਵੀਰੇ।
ਕਿਆ ਬਾਤ,
ਲੈ ਵੀਰੇ, ਦੁਪੱਟਾ ਚੈੱਕ ਕਰਾਈ, ਪਿਓਰ ਦਾ ਹੈ। ਇਹ ਨਹੀਂ ਹੈਗਾ ਵੀ ਸੈਮੀ ਪਿਓਰ ਦਾ, ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਕਿ ਨਹੀਂ?
ਕਿਆ ਬਾਤ, ਕਿਆ ਬਾਤਾਂ, ਕਿਆ ਬਾਤਾਂ।
ਇਹ ਵੀਰੇ ਪਊ ਆਪਾਂ ਨੂੰ ਸਾਢੇ ਛੇ ਸੌ ਰੁਪਏ 'ਚ।
ਇਹ
ਉਸ ਤੋਂ ਬਾਅਦ ਸ਼ਿਮਰ ਆ ਗਈ ਵੀਰੇ। ਸ਼ਿਮਰ ਕੋਈ ਵੇਚ ਰਿਹਾ ਸੱਤ ਸੌ, ਕੋਈ ਅੱਠ ਸੌ, ਕੋਈ ਕਿਵੇਂ ਵੇਚ ਰਿਹਾ ਵੀਰੇ।
ਹਾਂਜੀ ਵੀਰੇ।
ਆਪਣੇ ਕੋਲੋਂ ਪਊਗਾ ਵੀਰੇ ਸਿਰਫ ਸਾਢੇ ਪੰਜ ਸੌ ਰੁਪਏ ਦੀ ਸ਼ਿਮਰ, ਸਾਢੇ ਪੰਜ ਸੌ, ਜਿੰਨੀ ਮਰਜ਼ੀ ਲੈ ਲੈ ਵੀਰੇ।
ਲੈ ਵੀ ਨੇੜੇ ਤੋਂ ਮਾੜਾ ਚੈੱਕ ਕਰਵਾ ਦਈਏ। ਓਕੇ ਓਕੇ, ਠੀਕ,
ਕਾਟਨ ਸ਼ਿਮਰ ਹੈ, ਇਹ ਨਹੀਂ ਹੈਗਾ ਵੀ ਰੇਸ਼ਮੀ ਦਾ ਰਲਾ ਹੋਊਗਾ ਇਹਦੇ 'ਚ, ਕਾਟਨ ਸ਼ਿਮਰ ਹੋਊਗੀ ਵੀਰੇ ਪਿਓਰ।
ਓਕੇ ਜੀ।
ਦਿਖਾ ਦੀ ਵੀਰੇ ਭੈਣ ਉਹਨਾਂ ਨੂੰ, ਰੰਗ ਚੈੱਕ ਕਰਾ ਦੀ, ਆਰਟੀਕਲ ਚੈੱਕ ਕਰਾ ਵੀਰੇ।
ਕਾਟਨ ਸਿਮਰ, ਕਿਆ ਬਾਤਾਂ।
ਹਾਂ ਵੀਰੇ, ਸਾਢੇ ਪੰਜ ਸੌ ਰੁਪਏ ਦਾ ਸਿਰਫ ਵੀਰੇ।
ਕਲਰ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਕੁ ਯੂਨੀਕ ਪਿਆਰੇ ਨੇ ਕਲਰ, ਤੇ ਸਟਾਕ ਵੀ ਆਪਣੇ ਕੋਲੇ ਵਾਧੂ ਪਿਆ ਵੀਰੇ।
ਹਾਂ, ਵਾਧੂ ਮਿਲ ਜੂਗਾ ਵੀਰੇ। ਇਹ ਸਰਪਲਸ ਦਾ ਵੀਰੇ।
ਠੀਕ ਹੈ ਵੀਰੇ, ਮੈਂ ਕਿਹਾ ਲਓ ਕਰੋ ਚੈੱਕ ਭੈਣੋ।
ਲੈ ਵੀਰੇ, ਦੇਖਿਓ ਆਰਟੀਕਲ, ਬੈਕ ਦਿਖਾਵਾਂ ਵੀਰੇ ਇਹਦੀ, ਬੈਕ ਬੈਕ ਦੇਖਿਓ ਇਹਦੀ, ਇੱਕ ਤੋਂ ਇੱਕ ਚੀਜ਼ ਹੋਊਗੀ ਵੀਰੇ।
ਲੈ
ਲੈ ਵੀਰੇ, ਸਲਵਾਰ ਚੈੱਕ ਕਰਾ ਦੇ ਔਰ ਡਾਈ ਐਂਡ ਡਾਈ ਦਾ ਦੁਪੱਟਾ ਚੈੱਕ ਕਰਾ ਦੇ ਵੀਰੇ।
ਕਿਆ ਬਾਤਾਂ, ਕਿਆ ਬਾਤਾਂ। ਡਾਈ ਐਂਡ ਡਾਈ ਦਾ,
ਹਾਂ ਵੀਰੇ, ਡਾਈ ਐਂਡ ਡਾਈ ਦਾ ਦੁਪੱਟਾ ਆਊਗਾ ਵੀਰੇ।
ਡਾਈ ਐਂਡ ਡਾਈ ਦਾ ਦੁਪੱਟਾ ਚੈੱਕ ਕਰੋ ਭੈਣੋ।
ਹਾਂ ਵੀਰੇ, ਸਿਰਫ ਵੀਰੇ ਸਾਢੇ ਪੰਜ ਸੌ ਰੁਪਏ।
ਸਾਢੇ ਪੰਜ ਸੌ ਓਨਲੀ।
ਹਾਂ ਹਾਂ, ਸਾਢੇ ਪੰਜ ਸੌ ਰੁਪਏ। ਲੈ ਵੀਰੇ, ਉਸ ਤੋਂ ਬਾਅਦ ਵੀਰੇ ਇਹ ਆਰਟੀਕਲ ਬਹੁਤ ਚੱਲ ਰਹੇ ਨੇ ਵੀਰੇ, ਬੁਟੀਕ ਸਟਾਈਲ ਨੇ, ਠੀਕ ਹੈ ਕਿ ਨਹੀਂ?
ਜੀ ਵੀਰੇ।
ਔਰ ਬ੍ਰਾਂਡ ਨੇ। ਚੈੱਕ ਕਰਾਈ ਵੀਰੇ ਭੈਣ ਉਹਨਾਂ ਨੂੰ, ਲੈਸ ਵਗੈਰਾ ਸਾਰਾ ਕੁਝ।
ਲੈ ਵੀ ਭੈਣੋ ਚੈੱਕ ਕਰੋ।
ਸਲਵਾਰ ਮੈਚਿੰਗ ਸੂਟ ਹੋਊਗਾ ਵੀਰੇ, ਪਿਓਰ ਮਸਲੀਨ ਦਾ ਦੁਪੱਟਾ ਹੋਊਗਾ ਵੀਰੇ, ਪਿਓਰ।
ਜੀ ਵੀਰੇ।
ਆ ਦੇਖੀ ਵੀਰੇ ਭੈਣ ਉਹਨਾਂ ਨੂੰ ਕੰਨੀ ਚੈੱਕ ਕਰਾਈ, ਗੋਲਡਨ ਕੰਨੀ, ਗੋਲਡਨ ਕੰਨੀ ਵਾਲਾ ਪਿਓਰ ਮਸਲੀਨ ਦਾ ਦੁਪੱਟਾ ਆਊਗਾ ਵੀਰੇ।
ਗੱਲ ਜਿਹੜੀ ਕਹਿਤੀ ਤਾਂ ਕਹਿਤੀ।
ਉਹੀ ਵਿਕਲੂ ਵੀਰੇ, ਹਾਂ ਉਹੀ ਨਿਕਲੂ ਵੀਰੇ। ਇਹ ਵੀਰੇ ਵਿਕ ਰਿਹਾ ਪੰਦਰਾਂ ਸੌ, ਸੋਲਾਂ ਸੌ ਆਏ, ਆਪਾਂ ਨੇ ਸਿਰਫ ਦੇਣਾ ਵੀਰੇ ਸਾਢੇ ਨੌ ਸੌ ਰੁਪਏ ਦਾ, ਜਿੰਨੇ ਮਰਜ਼ੀ ਲੈ ਲਓ।
ਹਾਂਜੀ
ਇਹ ਚ ਰੰਗ ਦਿਖਾ ਦੀ ਵੀਰੇ, ਇੱਕ, ਦੋ ਤੇ ਤਿੰਨ ਤੇ ਚੌਥਾ ਖੁੱਲਿਆ ਹੋਇਆ ਵੀਰੇ, ਠੀਕ ਹੈ।
ਜੀ ਵੀਰੇ।
ਉਸ ਤੋਂ ਬਾਅਦ ਵੀਰੇ ਆ ਜਾ ਕੈਂਬਰਿਕ ਵੀਰੇ,
ਹਾਂਜੀ ਠੀਕ ਹੈ ਵੀਰੇ,
ਇਹ ਪਿਓਰ ਕੈਂਬਰਿਕ ਹੋਊਗੀ ਵੀਰੇ, ਰਾਮ ਟੈਕਸ ਦੀ ਕੈਂਬਰਿਕ ਪਿਓਰ।
ਓਕੇ ਵੀਰੇ। ਜੀ ਵੀਰੇ।
ਉਸ ਤੋਂ ਬਾਅਦ ਇਹਦੇ ਵੀਰੇ ਡਿਜ਼ਾਈਨ ਚੈੱਕ ਕਰਾ ਦੀ, ਕਢਾਈ ਚੈੱਕ ਕਰਾ ਦੀ ਵੀਰੇ।
ਮੈਂ ਕਿਹਾ ਕਿਆ ਬਾਤ ਆ, ਪਿਓਰ ਕੈਮਰਿਕ।
ਉਸ ਤੋਂ ਬਾਅਦ ਵੀਰੇ ਦੁਪੱਟਾ ਚੈੱਕ ਕਰਾ ਦੀ, ਡਾਈ ਐਂਡ ਡਾਈ ਦਾ ਦੇਖਤਾ ਵੀਰੇ, ਲਾਇਆ ਪਿਆ ਸਿਰਾ। ਲੈ ਵੀਰੇ,
ਓਏ ਹੋਏ ਹੋਏ, ਕਿਆ ਬਾਤਾਂ ਮੈਂ ਕਿਹਾ।
ਠੀਕ ਹੈ, ਲੈਸ ਲੱਗੀ ਹੋਈ, ਸਾਰਾ ਕੁਝ ਲੱਗਿਆ ਹੋਇਆ ਵੀਰੇ।
ਜੀ ਵੀਰੇ।
ਇਹ ਨਾ ਬਿਨਾਂ ਤੋਂ ਦੁਪੱਟੇ ਤੋਂ ਸਾਢੇ ਛੇ ਸੌ, ਸੱਤ ਸੌ, ਅੱਠ ਸੌ ਐ ਪਾਉਂਦੇ ਨੇ।
ਜੀ ਵੀਰੇ।
ਆਪਾਂ ਨੇ ਵੀਰੇ ਦੁਪੱਟੇ ਨਾਲ ਦੇ ਦੇਣਾ ਸਾਢੇ ਸੱਤ ਸੌ ਰੁਪਏ ਦਾ, ਜਿੰਨਾ ਮਰਜ਼ੀ ਮਾਲ ਲੈ ਲਈ ਵੀਰੇ, ਸਾਢੇ ਸੱਤ ਸੌ ਰੁਪਏ ਦਾ।
ਜੀ ਵੀਰੇ। ਲੈ ਰਾਮ ਟੈਕਸ ਦੀ ਮੱਲ ਕਾਟਨ।
ਰਾਮ ਟੈਕਸ ਦੀ ਮੱਲ ਕਾਟਨ ਵੀਰੇ। ਹਾਂ, ਉਸ ਤੋਂ ਬਾਅਦ ਇਹ ਹੈ ਵੀਰੇ ਇਹਦੇ ਚ ਆਰਟੀਕਲ, ਇੱਕ ਆਹ ਆਰਟੀਕਲ ਹੈ ਵੀਰੇ।
ਲੈ ਭੈਣੋ ਚੈੱਕ ਕਰੋ।
ਲੈ ਵੀਰੇ, ਇਹਦੇ ਤੈਨੂੰ ਮੈਂ ਇੱਕ ਹੋਰ ਖੋਲ ਕੇ ਦਿਖਾਉਣਾ।
ਆਰਟੀਕਲ ਇਹ ਚ ਵਾਧੂ ਮਿਲ ਜਾਣਗੇ ਵੀਰੇ।
ਸਕਰੀਨਸ਼ਾਟ ਮਾਰੀ ਚੱਲੋ ਜਿਹੜੇ ਵੀ ਪਸੰਦ ਆਈ ਜਾਂਦੇ ਨੇ।
ਆਹ ਲੈ ਵੀਰੇ, ਆਹ ਦੇਖੀ ਵੀਰੇ, ਇਹਦੇ ਨਾਲ ਵੀ ਦੁਪੱਟਾ ਡਾਈ ਐਂਡ ਡਾਈ ਹੋਊਗਾ ਵੀਰੇ। ਆਹ ਦੇਖੀ ਵੀਰੇ ਦੁਪੱਟਾ, ਇਹਨਾਂ ਨੂੰ ਵੀ ਦਿਖਾ ਦੀ ਭੈਣ ਉਹਨਾਂ ਨੂੰ।
ਆਏ ਹਾਏ, ਕਿਆ ਬਾਤ ਆ
ਇਹ ਵਿਕ ਰਿਹਾ ਪੰਦਰਾਂ ਸੌ, ਸੋਲਾਂ ਸੌ ਆਏ, ਇਹ ਸਾਢੇ ਗਿਆਰਾਂ ਸੌ ਰੁਪਏ ਦਾ ਵੀਰੇ।
ਜੀ ਵੀਰੇ।
ਜਿੰਨਾ ਮਰਜ਼ੀ ਲੈ ਲਿਓ ਵੀਰੇ ਮਾਲ। ਇਹ ਵੀਰੇ ਪਲੇਨ ਫੈਬਰਿਕ ਵਿਕ ਰਿਹਾ ਬੜੀਆਂ ਬੜੀਆਂ ਦੁਕਾਨਾਂ ਤੇ, ਕੱਲਾ ਕੱਲਾ suit ਪਲੇਨ ਛੇ ਸਾਢੇ ਛੇ ਸੌ ਨਾ ਹਜ਼ਾਰ ਗਿਆਰਾਂ ਸੌ ਰੁਪਏ ਦਾ।
ਜੀ ਜੀ, ਠੀਕ ਹੈ ਆਪਾਂ
ਆਪਾਂ ਨੇ ਹਜ਼ਾਰ ਗਿਆਰਾਂ ਸੌ ਰੁਪਏ ਦਾ ਵਿੱਚੇ ਦੁਪੱਟਾ ਦੇ ਦੇਣਾ ਵੀਰੇ, ਵਿੱਚੇ ਕਢਾਈ ਦੇ ਦੇਣੀ, ਵਰਕ ਦੇ ਦੇਣਾ।
ਜੀ।
ਬਾਜੂ ਵੀ ਵਰਕ ਨੇ ਵੀਰੇ ਇਹਦੇ, ਸਲਵਾਰ ਵੀ ਵਰਕ ਹੈ ਵੀਰੇ ਇਹਦੀ। ਲੈ ਦੇਖਿਓ ਵੀਰੇ, ਦਿਖਾਇਓ ਭੈਣ ਉਹਨਾਂ ਨੂੰ ਬਾਜੂ ਸਲਵਾਰ ਸਾਰੇ।
ਲਓ ਜੀ, ਮਾਰੋ ਝਾਤੀ ਭੈਣ। ਲੈ ਵੀ
ਇਹ ਚ ਘੱਟੋ ਘੱਟ ਅੱਠ ਦਸ ਡਿਜ਼ਾਈਨ ਮਿਲਣਗੇ ਵੀਰੇ, ਠੀਕ ਹੈ।
ਜੀ ਵੀਰੇ, ਜੀ ਜੀ ਜੀ, ਹਾਂਜੀ, ਕਿਆ ਬਾਤਾਂ।
ਉਸ ਤੋਂ ਬਾਅਦ ਵੀਰੇ ਆਜੋ,
ਕਰੋ ਚੱਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ ਭੈਣੋ।
ਲੈ ਵੀਰੇ ਪਿਓਰ ਮਸਲੀਨ ਦੇ ਦੁਪੱਟੇ ਨਾਲ ਪਿਓਰ ਮਸਲੀਨ ਦਾ ਹੀ suit ਬਾਈ,
ਜੀ ਵੀਰੇ,
ਆਰੀ ਵਰਕ ਵੀਰੇ।
ਜੀ ਵੀਰੇ, ਜੀ ਜੀ ਜੀ।
ਇਹ ਸਰਪਲਸ ਤੇ ਆ ਗਿਆ ਵੀਰੇ, ਮਸਲੀਨ ਦੇ ਨਾਲ ਪਿਓਰ ਦੇ ਨਾਲ ਦੁਪੱਟਾ ਸਰਪਲਸ ਵੀਰੇ।
ਲੈ, ਹੋਏ ਹੋਏ ਹੋਏ, ਕਿੰਨਾ ਪਿਆਰਾ suit ਆ। ਲੈ
ਪਿਓਰ ਜਿਹੜੀ ਸਰਪਲਸ ਨਹੀਂ ਹੁੰਦੀ ਉਹ ਹੈ ਵੀਰੇ ਇਹ।
ਮੈਂ ਕਿਹਾ ਸੋਹਣਾ suit ਕਿੰਨਾ, ਆਹਾ ਹਾ, ਕਿਆ ਬਾਤ।
ਹਾਂ ਵੀਰੇ, ਆਹ ਕੀ ਕਹਿੰਦੇ ਨੇ ਆਪਣੇ ਸਲਵਾਰ ਹੋਊਗੀ ਵੀਰੇ।
ਨਾਲ ਨੂੰ ਸਲਵਾਰ ਆ ਗਈ।
ਲੈ ਵੀਰੇ ਇਹਦਾ ਚੈੱਕ ਕਰਾਈ ਦੁਪੱਟਾ, ਲੈ ਵੀਰੇ
ਓਏ ਹੋਏ ਹੋਏ, ਕਿੰਨਾ ਪਿਆਰਾ, ਕਿਆ ਬਾਤ ਆ।
ਹੈ ਨਾ ਵੀਰੇ ਵਧੀਆ।
ਮੈਂ ਕਿਹਾ ਸਿਰਾ ਕੀ।
ਹਾਂ, ਇਹ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਤੱਕ ਵੀ ਵੇਚ ਰਹੇ ਨੇ ਲੋਕ। ਆਪਾਂ ਨੇ ਸਾਢੇ ਨੌ ਸੌ ਰੁਪਏ ਦਾ, ਜਿੰਨੇ ਮਰਜ਼ੀ ਲੈ ਲਓ ਵੀਰੇ।
ਠੀਕ ਆ,
ਵਾਧੂ ਡਿਜ਼ਾਈਨ ਮਿਲ ਜਾਣਗੇ, ਵਾਧੂ ਵਾਧੂ, ਹਰ ਇੱਕ ਚੀਜ਼ ਦਾ ਸਟਾਕ ਵਾਧੂ ਹੈ ਵੀਰੇ।
ਸਟਾਕ ਵਾਧੂ ਆਪਣੇ ਕੋਲੇ ਮਾਨਾ ਜੀ।
ਉਸ ਤੋਂ ਬਾਅਦ ਆਪਣੀ ਜਾਮ ਖੁਦ ਹੀ ਘਰ ਦੇ ਤਿਆਰ ਕੀਤੀ ਹੁੰਦੀ ਹੈ।
ਭੈਣਾਂ ਨੂੰ ਜਿਹੜੇ ਪਿਆਰੇ ਲੱਗਦੇ ਨੇ, ਪਸੰਦ ਆਈ ਜਾਂਦੇ ਨੇ, ਸਕਰੀਨਸ਼ਾਟ ਮਾਰੀ ਜਾਣ, ਸਕਰੀਨਸ਼ਾਟ ਮਾਰ।
ਲਓ ਵੀਰੇ, ਆਹ ਦੇਖਿਓ ਵੀਰੇ ਜਾਮ, ਜਾਮ ਚੈੱਕ ਕਰਾ ਦੀ ਵੀਰੇ। ਕੱਪੜਾ ਨਾ ਇੱਕ ਦਫਾ ਫੜ ਕੇ ਚੈੱਕ ਕਰਾ ਦੀ, ਐਨ ਸਿਰਾ ਹੋਊਗਾ, ਮਤਲਬ ਸਾਰਿਆਂ ਨੂੰ ਵਧੀਆ ਲਾਇਆ ਹੋਊਗਾ, ਠੀਕ ਹੈ ਵੀਰੇ।
ਲੈ ਵੀ ਭੈਣ,
ਉਸ ਤੋਂ ਬਾਅਦ ਚਨੂਨ ਦਾ ਦੁਪੱਟਾ ਹੋਊਗਾ ਵੀਰੇ ਪਿਓਰ, ਹਾਂ ਪਿਓਰ ਚਨੂਨ ਦਾ ਵੀਰੇ, ਕਮਲ ਚਨੂਨ ਦਾ ਪਿਓਰ ਦੁਪੱਟਾ ਲੱਗਿਆ, ਉਹ ਚਾਦਰ ਵਰਗਾ ਦੁਪੱਟਾ ਹੋਊਗਾ ਵੀਰੇ।
ਇਹਦੇ ਨਾਲ ਇਹਦੇ ਨਾਲ ਵੀਰੇ। ਜੀ ਵੀਰੇ, ਜੀ ਵੀਰੇ,
ਇਹ ਵੀਰੇ ਆਪਾਂ ਵੇਚ ਰਹੇ ਸੀ ਪਹਿਲਾਂ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਇਹ ਆਪਾਂ ਹੁਣ ਸਾਰੇ ਭੈਣ ਭਾਈਆਂ ਨੂੰ ਦਵਾਂਗੇ ਸਾਢੇ ਨੌ ਸੌ ਰੁਪਏ।
ਆਪਣੀ ਵੀਡੀਓ 'ਚ ਸਾਢੇ ਨੌ ਸੌ ਦਾ
ਹਾਂ, ਸ਼ੇਅਰ ਕਮੈਂਟ ਲਾਈਕ ਕਰਕੇ ਆਉਣਾ ਭੈਣ ਭੈਣ ਭਾਈਆਂ ਨੇ। ਉਸ ਤੋਂ ਬਾਅਦ ਸ਼ੇਅਰ ਟੂ ਸ਼ੇਅਰ ਆਪਣੇ ਗਰੁੱਪ ਗਰੁੱਪ ਕਰਨਾ ਵੀਰੇ।
ਛੇ share to group, ਸਕਰੀਨਸ਼ਾਟ ਮਾਰ ਕੇ।
ਹਾਂ, ਸਕਰੀਨਸ਼ਾਟ ਮਾਰ ਕੇ ਆਉਣਾ ਵੀਰੇ। ਆਪਾਂ ਸਾਢੇ ਨੌ ਸੌ ਰੁਪਏ ਦਵਾਂਗੇ, ਇਹਦੇ ਚ ਜਿੰਨਾ ਮਾਲ ਚਾਹੀਦਾ ਉਹ ਸਾਰਾ ਮਿਲ ਜੂ।
ਜੀ
ਇਹਦੇ ਨਾਲ ਦਾ ਇੱਕ ਆਪਾਂ ਕਰੇਬ ਚ ਕਰਦੇ ਹਾਂ ਆਰਟੀਕਲ ਤਿਆਰ, ਉਹ ਵੀ ਇਹੀ ਰੇਟ 'ਚ ਮਿਲ ਜੂ ਵੀਰੇ।
ਜੀ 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 ਵੀਰੇ ਜੀ।
ਆਹ ਦੇਖਿਓ ਵੀਰੇ, ਇਹੀ ਚੀਜ਼ਾਂ ਆਪਾਂ ਕਰੇਬ 'ਚ ਵੀ ਤਿਆਰ ਕਰਦੇ ਹਾਂ,
ਮੈਂ ਕਿਹਾ ਕਿਆ ਬਾਤਾਂ, ਰੰਗ ਬੰਨੇ ਪਏ ਨੇ।
ਜਿਹਨੂੰ ਨੈਚੁਰਲ ਕਰੇਬ ਕਹਿੰਦੇ ਨੇ ਵੀਰੇ।
ਲੈ ਵੀ ਭੈਣੋ, ਮਾਰੋ ਝਾਤੀ,
ਹਾਂ, ਇਹ ਵੀ ਵੀਰੇ ਸਾਢੇ ਨੌ ਸੌ ਰੁਪਏ 'ਚ ਆ।
ਕਰੋ ਪਸੰਦ।
ਲੈ ਵੀਰੇ ਚੈੱਕ ਕਰੀ, ਦੁਪੱਟੇ ਚੈੱਕ ਕਰਾ ਦੇ ਵੀਰੇ, ਇਹਨਾਂ ਦੇ ਵਰਕ ਚੈੱਕ ਕਰਾਈ ਭਾਈ ਬਣ ਕੇ।
ਲਿਆ ਵੀ ਵੀਰੇ, ਆ ਵੀ ਚੈੱਕ ਕਰਵਾ ਦੇ ਦੁਪੱਟਾ ਚੈੱਕ।
ਆਹ ਦੇਖ ਵੀਰੇ, ਲੈ ਮੈਂ ਕਿਹਾ ਵੀਰੇ ਵਰਕ ਚਿਣੇ ਪਏ ਹੋਣਗੇ।
ਮੈਂ ਕਿਹਾ ਜਮੇ ਨੇੜਿਓਂ ਲੈ ਕੇ ਆਉਣਾ ਮੈਂ ਟੈਨਸ਼ਨ।
ਇਹ ਨਹੀਂ ਹੈਗਾ ਵੀ ਇਹ ਚੀਜ਼ਾਂ ਸਸਤੀਆਂ ਨੇ ਤਾਂ ਮਤਲਬ ਕਢਾਈ ਦੇ ਵਿੱਚ ਜਾਂ ਕੱਪੜੇ ਦੇ ਵਿੱਚ ਜਾਂ ਕਿਸੇ ਚੀਜ਼ 'ਚ ਫਰਕ ਹੋਊਗਾ ਨਾ।
ਹਾਂਜੀ
ਸਿਰਫ ਆਪਾਂ ਨੇ ਭੈਣ ਭਾਈਆਂ ਦਾ ਪਿਆਰ ਲੈਣਾ, ਉਹਦੇ ਕਰਕੇ ਹੈ।
ਆਪ ਆਪਾਂ ਕਹਿ ਸਕਦੇ ਹਾਂ ਵੀ ਕੱਪੜੇ ਦੀ ਜਿਹੜੀ ਕੁਆਲਿਟੀ ਆ ਉਹ ਤਾਂ ਹਾਈ ਆ, ਜਿਹੜਾ ਰੇਟ ਆ ਉਹ ਲੋ ਕਰ ਰੱਖਿਆ।
ਹਾਈ ਹੋਊਗੀ ਵੀਰੇ ਪੂਰੀ, ਉਹ ਸਭ ਤੋਂ ਲੋ ਹੋਊਗਾ ਵੀਰੇ।
ਉਹ ਕਿਉਂ? ਕਿਉਂਕਿ ਸਾਡੀ ਆਪਣੀ ਮੈਨੂਫੈਕਚਰਿੰਗ ਆ ਜੀ।
ਮੈਨੂਫੈਕਚਰਿੰਗ ਆ ਵੀਰੇ।
ਬਾਕੀ ਭੈਣਾਂ ਨੂੰ ਕੀ ਕਹਿਣਾ ਚਾਹੋਗੇ? ਆਪਦਾ ਐਡਰੈਸ, ਕਿੱਥੇ ਆਉਣ ਭੈਣ ਹੁਣੀਆਂ, ਨੰਬਰ ਆਪਾਂ ਥੱਲੇ ਚਲਾਈ ਦੇਵਾਂਗੇ, ਐਡਰੈਸ ਆਪਦਾ ਬੋਲ ਦਿਓ ਵੀਰੇ।
ਠੀਕ ਹੈ ਵੀਰੇ। ਐਡਰੈਸ ਵੀਰੇ ਆਪਣਾ ਮਲੇਰਕੋਟਲਾ, ਸਰੰਦੀ ਗੇਟ, ਤੇਲੀਆਂ ਵਾਲਾ ਬਾਜ਼ਾਰ।
ਜੀ ਵੀਰੇ। ਜੀ ਵੀਰੇ। ਜੀ।
ਸਰੰਦੀ ਗੇਟ ਵੀਰੇ ਅੰਦਰ ਵੜਨ ਸਾਰ ਨਾ ਸੱਜੇ ਹੱਥ ਮੁੜਨਾ, ਸੱਜੇ ਹੱਥ ਮੁੜਨ ਸਾਰ ਦਸ ਕੁ ਦੁਕਾਨਾਂ ਛੱਡ ਕੇ ਵੀਰੇ ਅਗਲਾ ਮੋੜ ਆਉਂਦਾ।
ਹਾਂ ਹਾਂਜੀ। ਜੀ।
ਉਹ ਮੋੜ ਮੋੜ ਤੇ ਮਤਲਬ ਮੁੜਨ ਤੋਂ ਪਹਿਲਾਂ ਹੀ ਬਸ ਇਹ ਪਹਿਲੀ ਦੁਕਾਨ ਛੱਡ ਕੇ ਦੂਜੀ ਆਪਣੀ ਹੈ, ਮੋਮਿਨ ਕਲਾਥ ਹਾਊਸ ਲਿਖਿਆ ਹੋਊਗਾ ਤੇ ਉਸ ਤੋਂ ਬਾਅਦ ਅੰਜੂ ਕਿਲੇ ਵਾਲੇ ਦੀ ਹੱਟੀ, ਨੰਬਰ ਚੱਲੀ ਜਾਂਦਾ ਵੀਰੇ ਥੱਲੇ।
ਹਾਂਜੀ, ਨੰਬਰ ਥੱਲੇ ਚੱਲੀ ਜਾਂਦਾ, ਗੱਲਬਾਤ ਭੈਣੇ ਤੁਸੀਂ ਕਰ ਸਕਦੇ ਹੋ ਬਾਈ ਹੁਣੀਆਂ ਨਾਲ।
ਹਾਂ ਹਾਂ, ਜੇ ਕਿਸੇ ਨੂੰ ਫੇਰ ਵੀ ਵੀਰੇ ਐਡਰੈਸ ਨਹੀਂ ਸਮਝ ਚ ਆਉਂਦਾ ਤਾਂ ਸਾਨੂੰ ਕਾਲ ਕਰ ਸਕਦਾ ਵੀਰੇ।
ਤੇ ਆਪਾਂ ਕਹਿ ਹਾਂ ਠੀਕ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭੈਣ ਭਰਾਵਾਂ ਤੱਕ ਜਿੰਨਾ ਹੋ ਸਕਦਾ,
ਠੀਕ ਹੈ ਕਿ ਨਹੀਂ? ਸ਼ੇਅਰ, ਲਾਈਕ, ਕਮੈਂਟ ਕਰਕੇ ਆਉਣਾ ਵੀਰੇ। ਹਾਂ ਵੀਰੇ, ਆਪਾਂ ਨੇ ਸਾਰਿਆਂ ਨਾਲ ਵੱਧ ਤੋਂ ਵੱਧ ਫਾਇਦਾ ਕਰਨਾ।
ਕਿਉਂਕਿ ਆਪਾਂ ਤੁਹਾਡਾ ਫਾਇਦਾ ਕਰਦੇ ਆ।
ਹਾਂ,
ਮੇਰੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਸੋਹਣੇ ਸੋਹਣੇ ਸੂਟ ਸਸਤੇ ਰੇਟਾਂ ਤੇ ਦਿਖਾਏ ਜਾਣ, ਤੁਸੀਂ ਲੋਕਾਂ ਦਾ ਅੱਗੇ ਗਾਹਾਂ ਫਾਇਦਾ ਕਰ ਦਿਆ ਕਰੋ।
ਹੂੰ ਹੂੰ ਸਹੀ ਹੈ ਗੱਲ ਵੀਰੇ।
ਠੀਕ ਆ।